ਜਦ ਬੀਜਣੀ ਹੈ ਸਰੋਂ ਫਿਰ ਹੋਣੀ ਨਹੀਂ।
ਹੁਣ ਨਹੀਂ ਆ ਦੇਖ ਲੈ ਕਿਹੜੇ ਹਿਸਾਬ ਨਾਲ ਜੰਮੀ ਖੜੀ ਆ।
ਕਿੰਨਾ ਸੋਹਣਾ ਸਾਗ ਆ ਯਾਰ, ਸਾਗ ਤਾਂ ਬਣਾਈਏ ਯਾਰ ਵਿੱਕੀ। ਸਾ ਹੈ ਤਾਂਦਲਾ ਤੁੰਦਲਾ ਕਿਧਰੇ ਮਾੜਾ ਮੋਟਾ।
ਹਾਂ, ਖਮਾਣੋਂ ਤਾਂ ਸਾਗ ਆਇਆ ਵਾ ਤਾਂ ਉਦਣ ਮੈਂ ਗਿਆ ਤਾਂ
ਹਾਂ, ਇਹ ਨਹੀਂ ਹੋਰ ਨਹੀਂ, ਮੈਂ ਤਾਂ ਰੋਪੜ ਨੂੰ ਚਲੇ ਜਾਣਾ ਜੇ ਲਿਆਉਣਾ ਫਿਰ ਖੜ ਕੇ। ਮੈਂ ਕਿਹਾ ਜੇ ਤਾਂਦਲਾ ਤੁੰਦਲਾ ਜਾਂ ਮਿਲ ਜਾਂਦਾ ਕਿਧਰੇ ਪਾਸੇ ਤੇ ਠੀਕ ਤਾਂ।
ਤਾਂਦਲਾ ਤਾਂ ਹੁਣ ਪੱਕ ਲਿਆ। ਹੁਣ ਤਾਂ ਹਾਂ, ਹੁਣ ਤਾਂ ਦੂਏ ਸ- ਇਹਦੀ ਸਰੋਂ ਦਾ ਹੀ ਲੱਗ ਗਿਆ ਹੁਣ ਸਾਗ।
ਤਾਂਦਲਾ ਪੱਕ ਲਿਆ, ਬਸ ਠੀਕ ਹੈ। ਮੈਂ ਜਾਂਦਾ ਫਿਰ ਰੋਪੜ ਨੂੰ ਲੈ ਕੇ ਆਉਣਾ ਅੱਜ। ਆ ਖੇਤ ਆ ਜੀ, ਖੇਤਾਂ ਤੇ ਥੋੜਾ ਜਿਹਾ ਆਪਣਾ ਗਾਹਾਂ ਆਪਣੇ ਖੇਤ ਇੱਥੇ ਤੇ ਦੋ ਕੁ ਕਿੱਲੇ ਅੱਗੇ ਆ ਜਿੱਥੇ ਤੇ ਹੁਣ ਚੱਲੇ ਸੀ, ਉਹ ਤੇ ਗਾਹਾਂ ਆ ਆ ਗਿਆ ਜੀ। ਚਰੀ ਮੱਕੀ ਜੀ ਬੀਜੀ ਵੀ, ਤਾਂਦਲਾ ਖੜਾ ਬਥੇਰਾ ਏ, ਜਿੰਨਾ ਕਹਦੇ ਉਨਾ ਖੜਾ, ਥੋੜਾ ਥੋੜਾ ਪੱਕਣ ਲੱਗ ਗਿਆ ਇਹ। ਇਹਦੇ ਵਿੱਚ ਜਿਹੜੀ ਵਿੱਚ ਮੱਕੀ ਬੀਜੀ ਸੀ, ਮੱਕੀ ਦਾ ਨਾਮੋ ਨਿਸ਼ਾਨ ਨੂੰ ਤਾਂ ਖਾ ਗਈ ਸੁੰਡੀ ਸੰਡੀ ਜੀ। ਤਾਂਦਲਾ ਬੀਜੇ ਨੇ, ਤਾਂਦਲਾ ਬਥੇਰਾ ਖੜਾ। ਜਾਂ ਫਿਰ ਇੱਥੇ ਝੱਟ ਮਾਰੀਏ ਲਿਆ ਕੇ ਥੋੜਾ ਜਿਹਾ ਕਿਸੇ ਲੈ ਕੇ ਜਾਈਏ, ਥੋੜਾ ਜਿਹਾ ਕਿ ਰੋਪੜ ਤੇ ਲਿਆਉਂਗਾ, ਜੋੜ ਘਟਾਓ ਜਾ ਕਰਨਾ ਪੈਣਾ ਇਹਦਾ।
ਹਾਂ ਲਓ, ਜਿੱਥੇ ਚਾਹੀਦਾ ਉੱਥੇ।
ਇਹ ਅੱਛਾ ਹੁਣ ਠੀਕ ਹੋ ਗਿਆ ਹੈ, ਓਕੇ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਬਿਲਕੁਲ ਜੀ।
ਇਹ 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 ਕੈਮਰੇ ਦੀ ਕੁਆਲਿਟੀ ਕੁਆਲਿਟੀ ਕਿਆ ਹੈ, ਕਿਆ ਕਹਿੰਦੇ ਇਹਨੂੰ?
ਇਹਨੂੰ ਮਤਲਬ ਕਿ ਇਹ I R ਕੈਮਰੇ ਹੈ, R ਮਤਲਬ ਕਿ ਆਈ ਪੀ ਕੈਮਰੇ, ਆਈ ਪੀ ਜਿਹੜੀ ਮਤਲਬ ਕਿ ਇਹਦੀ ਕਨੈਕਟੀਵਿਟੀ ਆਈ ਪੀ ਦੇ ਨਾਲ ਹੈ, ਅਤੇ ਜਿਹੜੇ ਮਤਲਬ ਕਿ ਇਹ ਸੈਂਸਰ ਇਹਦੇ 'ਚ I R sensor ਹੈ, ਇਹਦੇ 'ਚ ਇਨਫਰਾਰੈਡ ਸੈਂਸਰ ਹੁੰਦੇ ਆ।
I R, ਹਾਂ I R sensor ਆ,
ਮਤਲਬ ਕਿ ਜੇ ਇਹਨੇ ਊਂ ਮਤਲਬ ਕਿ ਸਾਰਾ ਦਿਨ ਕਲਰ ਹੋਣਾ ਆ, ਠੀਕ ਹੈ ਜੀ, ਸਾਰਾ ਦਿਨ ਕਲਰ 'ਚ ਚੱਲਣਾ ਹੈ, ਜਿੰਨੇ ਮਤਲਬ ਕਿ ਸਾਰੇ ਕਲਰ ਪੂਰੇ ਸੈਚੂਰੇਸ਼ਨ ਸਾਰਾ ਕੁਝ ਵਧੀਆ ਹੁੰਦਾ ਹੈ।
ਮਤਲਬ ਸਾਰਾ ਦਿਨ ਕਲਰ।
ਅਤੇ ਸ਼ਾਮ ਨੂੰ ਜਦ ਰਾਤ ਨੂੰ ਹੋ ਜਾਣਾ, ਇਹਨੇ ਆਟੋਮੈਟਿਕਲੀ ਮਤਲਬ ਕਿ ਬਲੈਕ ਐਂਡ ਵਾਈਟ ਹੋ ਜਾਣੇ ਆ, ਬਟ ਕਿੰਨੀ ਦੇਰ ਤੱਕ?
ਠੀਕ ਹੈ।
ਜਦ ਤੱਕ ਕੋਈ ਹੈ ਨਹੀਂ ਉੱਥੇ।
ਛੱਬੀ ਆ ਇਹ।
ਆਹਾ ਆਹੀ ਹੈ ਬਸ, ਪਤਾ ਨਹੀਂ ਕਿਹੜੀ ਹੈ ਹੁਣ
ਪਤਾ ਇੱਧਰ ਵੀ
ਹੈਂ। ਇਹ ਜਿਹੜਾ ਅਮਨੇ ਨੇ ਦਿੱਤੀ ਤੇ ਉਹੀ ਹੈ।
ਪਤਾ ਇੱਧਰ ਵੀ ਨਹੀਂ ਹੈਗਾ ਕਿਹੜੀ ਹੈ ਕਹਿੰਦੇ ਛੱਬੀ ਆ ਇਹ।
ਛੱਬੀ ਹੈ ਇਹ, ਛੱਬੀ ਹੈ।
ਬਾਅਦ ਚ ਪਨੀਰੀ ਘਟ ਗਈ ਦੀ।
ਅੱਛਾ ਅੱਛਾ,
ਦੂਆ ਬੀਜ ਕਿੱਥੇ ਗਿਆ ਜੱਗੇ?
ਉਹ ਥੱਲੇ ਆ ਯਾਰ, ਉਹ ਉਹ ਪੰਜਾਹ ਕੁਆਂਟਲ ਵਾਲਾ ਉਹ ਸੜਕ ਤੇ ਉੱਲੇ ਲਾਇਆ ਵਾ ਇਹਨਾਂ ਨੇ, ਵੀ ਕੋਈ ਦੇਖੇ ਨਾ।
ਉਹ ਥੱਲੇ ਭਾਈ ਉਂਗਲੀਆਂ ਮੈਂ ਦੇਖ ਲਏ ਪਿੱਛੇ ਦੇ ਉਂਗਲੀਆਂ ਜੇ ਘਮਾਉਂਦੇ ਆ ਦੇ ਆ ਦੇ ਜਿੱਕਣਾ ਉਂਗਲੀਆਂ ਜੇ ਘਮਾਉਂਦਾ ਜੀ ਇਹ ਇਹ
ਨਹੀਂ ਨਹੀਂ ਵੀ ਉਹ ਪੰਜਾਹ ਕੁਆਂਟਲ ਵਾਲਾ ਸੜਕ ਤੇ ਲੁਕੋ ਕੇ ਲਾਇਆ ਵਾ, ਥੱਲੇ ਲਾਇਆ ਵਾ, ਉੱਥੇ ਕੋਈ ਜਾ ਨਾ ਸਕੇ।
ਅੱਛਾ,
ਨਹੀਂ, ਉ- ਉਰੇ ਨਹੀਂ ਜੱਗੇ ਉਹ ਜਾਨੀ।
ਪ੍ਰੋਜੈਕਟ ਪਾਸ ਹੋ ਗਿਆ ਉਹ।
ਹਾਂ, ਪ੍ਰੋਜੈਕਟ ਉਹ ਪਿੰਡ ਵਾਲਾ ਥੋੜੇ ਗੜਬੜੇ ਫਿਰ ਪਾਸ।
ਨਹੀਂ ਪਿੰਡ ਵਾਲਾ ਗੜਬੜ ਕਿਆ, ਉੱਚੇ ਨੀਵੇਂ ਦਾ ਇਹਨਾਂ ਦੇ ਜਦ ਇਹਨਾਂ ਨੇ ਬੀਜੀ ਵੀ ਜਦ ਵੀ ਉੱਚੇ ਨੀਵੇਂ ਤੇ ਉਹ ਝਾੜ ਥੋੜਾ ਦਿੱਤਾ ਤਾਂ ਉਹਨੇ ਕਿੰਨਾ ਦਿੱਤਾ ਤਾਂ ਪਿਛਲੀ ਵਾਰ ਤੇਤੀ ਕੁਇੰਟਲ ਕਿੰਨਾ, ਫੇਰ
ਹੂੰ, ਹੈਗਾ ਤੰਨਾ।
ਚੰਗਾ ਝਾੜ
ਉੱਚੇ ਨੀਵੇਂ ਤੇ ਉਹੀ ਕੁਛ ਆ ਹੁਣ ਵੀ। ਪਰ ਜਾਣੀ ਐਂ ਕਹੀਏ ਕਹਿੰਦੇ ਵੀ ਉਹ ਬੀਜ ਦੁਬਾਰੇ ਹੁੰਦੇ ਨਹੀਂ ਫਲਾਣਾ ਢਿਮਕਾ, ਬਸ ਉਹ ਪ੍ਰੋਜੈਕਟ ਦੀ ਗੱਲ ਹੈ।
ਖੋਜ ਕਰ ਕੱਢਤੀ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਸਾਡੇ ਰਾਜੂ ਬਾਈ ਦੇ ਜਗਤ ਮਾਸੜ ਦੇ ਕੈਮਰੇ ਲੱਗੇ ਆ ਜੀ ਲੱਗਣ। ਕੈਮਰੇ ਆਪਾਂ ਨੇ ਵੀ ਲਵਾਉਣੇ ਹੈਗੇ ਆ ਤੇ ਦੇਖਦੇ ਆ ਵੀ ਕਿਹੜੀ ਕੁਆਲਿਟੀ ਵਿੱਚ ਕਿਹੜੇ ਹੈਗੇ ਆ ਤੇ ਰੇਟਾਂ ਦੇ ਵਿੱਚ ਬਹੁਤ ਫਰਕ ਆ। ਕੋਈ ਕਹਿੰਦਾ ਐ ਦਸ ਹਜ਼ਾਰ ਚਲਾ ਦੂ, ਕੋਈ ਕਹਿੰਦਾ ਪੰਦਰਾਂ ਚਲਾਊ, ਕੋਈ ਕਹਿੰਦਾ ਵੀਹ ਚ, ਕੋਈ ਚਾਲੀ ਚ ਵੀ ਕਹੀ ਜਾਂਦੇ। ਸਮਝ ਨਹੀਂ ਲੱਗਦੀ ਹੈਗੀ ਵੀ ਕਿਵੇਂ ਕਿਵੇਂ ਹੈ, ਕਿਵੇਂ ਕਿਵੇਂ ਪ੍ਰੋਸੈਸ ਆ ਸਾਰਾ ਇਹ। ਹੈਂ ਖਲਾਰਾ ਤਾਂ ਇੱਥੇ ਇਹੋ ਜਿਹਾ ਪਾਤਾ ਵੀ ਰਹੇ ਰੱਬ ਦਾ ਨਾਂ। ਬੰਦਾ ਵੈਸੇ ਹੈ ਆਪਣਾ ਜਾਣ ਪਛਾਣਿਆ ਇਹ, ਮਿਲਾਉਂਦੇ ਹਾਂ ਆਪਾਂ ਤੁਹਾਨੂੰ ਨਾ।
ਖਾਸਾ ਉਹ ਕਰਿਆ ਵਾ ਇੱਥੇ, ਕਸਮਾਨ ਜਿਹਾ ਪਾਇਆ ਵਾ।
ਹੂੰ
ਨਵਾਂ ਤਾਂ ਕੁਛ ਲੱਗਦਾ ਨਹੀਂ ਉਰੇ, ਖਲਾਰਾ ਹੀ ਲੱਗਦਾ। ਜਦ ਟੰਗ ਹੋਣਾ ਫਿਰ ਪਤਾ ਲੱਗਣਾ।
ਫਿਰ ਪਤਾ ਲੱਗਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਹਾਲ ਆ ਬਾਬੇ?
ਬਸ ਚੜ੍ਹਦੀ ਕਲਾ ਬਾਈ।
ਲੈ ਫਿਰ ਕੁਰਸੀ ਮਾੜੀ ਜਿਹੀ, ਇੱਕ ਦੋ ਕੁ ਤੇਰੇ ਕੋਲ ਸਵਾਲ ਕਰ ਲਈਏ।
ਕਰੋ ਜੀ ਕਰੋ।
ਬਣਦੇ ਆ ਸਵਾਲ ਕਰਨੇ ਬੰਦੇ ਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬੈਠੋ।
ਇਹ ਮੈਂ ਹੋ ਜਾ ਪਰਲੇ ਪਾਸੇ ਨੂੰ, ਇਹ ਆਹੇ ਜੇ ਬੈਠਦੇ ਆ। ਰਾਜੂ ਬਾਈ ਕਿੱਧਰ ਨੂੰ ਭੇਜਤਾ
ਉਹ ਟੈਪ ਲੈਣ ਗਏ ਆ।
ਪੈਪ?
ਹਾਂ ਹਾਂ, ਥੱਲੇ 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 ਆ, ਹਾਂ, ਕੰਧ ਕੰਧ ਉੱਪਰ, ਕੰਧ ਪਰ ਥੱਲੇ।
ਅੱਛਾ ਠੀਕ ਹੈ।
ਹਾਂ ਹਾਂਜੀ
ਅੱਛਾ, ਕੈਮਰਾ ਲੱਗਿਆ ਫਿੱਟ ਕਰਨ। ਓਕੇ ਠੀਕ ਹੈ।
ਹਾਂ, ਆ ਉੱਪਰ ਨਾ ਰੱਖੇਗਾ ਗਲੀ ਜਿਹਦੇ ਵਿੱਚ ਅੰਦਰ ਆਉਣੇ ਨਾ, ਇਹ ਥੱਲੇ ਰੱਖੇਗਾ ਚਾਹੇ ਸਾਈਡ ਤੇ ਕਰ ਲੈ।
ਜਿਹੜਾ ਹਾਂ
ਉੱਪਰ ਤੇ ਤਾਂ ਪਾਣੀ ਉਹ ਵੀ ਆਇਆ ਨਾ, ਫਿਰ ਵੀ ਅੰਦਰ ਜਾਣਾ ਉਹਨੇ।
ਜੇ ਤੋਂ ਪਕਾਉਂਦਾ ਕਹਿਣ ਦਾ ਭਾਵ ਨਹੀਂ ਬਾਬਾ ਜੀ, ਮੈਨੂੰ ਐਂ ਦੱਸਿਆ, ਸਾਡੇ ਜਿਹੜਾ ਗੁਰਦੁਆਰੇ 'ਚ ਲੱਗਿਆ ਵਾ, ਉਹ ਗੁਰਦੁਆਰੇ ਵਾਲੇ ਦੇ ਪਿੱਛੇ ਤਾਂ ਇੱਥੇ ਖਾਸੇ ਪੰਜ ਸੱਤ ਪਤਾ ਨਹੀਂ ਦਸ ਕੈਮਰੇ ਲੱਗਣ ਨੂੰ ਜਗ੍ਹਾ ਹੈ।
ਹਾਂ ਜੀ, ਹਾਂਜੀ ਬਾਬਾ ਜੀ ਪੁੱਛੋ। ਹਾਂਜੀ, ਪਿੱਛੇ ਬਹੁਤ, ਹਾਂ, ਉਹਨੂੰ ਐਨਾਲੋਗ ਕਹਿੰਦੇ ਆ ਆਪਾਂ ਵੈਸੇ, ਐਚ ਡੀ ਕੈਮਰੇ ਐਨਾਲੋਗ ਹੁੰਦੇ ਆ ਉਹ ਉਹਦੇ।
ਐਚ ਡੀ ਕੈਮਰੇ ਐਨਾਲੌਗ ਹੁੰਦੇ ਆ,
ਹਾਂਜੀ, ਐਨਾਲੋਗ ਵਾਲੇ ਹੁੰਦੇ ਆ ਅਤੇ ਇਹ ਹੈਗੇ ਆ।
ਐਕਣਾ ਤਾਰ ਲੱਗਦੀ ਉਹਦੇ ਪਿੱਛੇ।
ਹਾਂ, ਉਹਦੇ ਮਤਲਬ ਨਹੀਂ, ਇਹ 'ਚ ਸਾਰੇ ਕੈਮਰੇ ਲੱਗਣਗੇ।
ਇਹਦੇ 'ਚ ਇੱਕੋ ਕੈਮਰਾ ਲੱਗੂਗਾ ਹੁਣ?
ਇਹ 'ਚ ਦਸ ਕੈਮਰੇ ਤੱਕ ਲੱਗ ਜਾਂਦੇ, ਮਤਲਬ ਕਿ ਅੱਠ ਕੈਮਰੇ ਤੱਕ ਲੱਗ ਜਾਂਦੇ ਆ, ਪਰ ਪ੍ਰੋਵੀਜ਼ਨ ਦਸ ਦੀ ਹੈਗੀ ਹੈ।
ਅੱਛਾ,
ਅਤੇ ਇਹਦੇ ਵਿੱਚ ਇਹ ਹੈਗਾ ਐਨ ਵੀ ਆਰ, ਉਹ ਹੈਗਾ ਡੀ ਵੀ ਆਰ।
ਇਹ ਵੀ ਫਰਕ ਹੁੰਦਾ ਕੁਝ?
ਹਾਂਜੀ ਹਾਂਜੀ, ਇਹ ਹੈਗਾ ਨੈਟਵਰਕ ਰਿਕਾਰਡਿੰਗ ਵਾਲਾ। ਇਹ ਇਹਦੇ 'ਚ ਮਤਲਬ ਕਿ ਨੈਟਵਰਕ ਦੇ ਨਾਲ ਸਾਰੀ ਰਿਕਾਰਡਿੰਗ ਹੋਣੀ ਹੈ। ਉਹਦੇ ਵਿੱਚ ਹੈਗੀ ਉਹ ਡਿਜੀਟਲ ਰਿਕਾਰਡਿੰਗ ਹੈ। ਉਹਦਾ ਬਸ ਇਹੀ ਫਰਕ ਹੈ, ਹੋਰ ਕੁਛ ਨਹੀਂ ਉਹਦੇ ਵਿੱਚ ਮਤਲਬ। ਹਾਂਜੀ,
ਨਹੀਂ, ਮੈਨੂੰ ਐਂ ਦੱਸ, ਇਹਦੇ ਵਿੱਚ ਫਿਰ ਮੈਮਰੀ ਕਾਰਡ ਪਾਇਆ ਹੁੰਦਾ, ਕਿਆ ਹੁੰਦਾ ਇਹਦੇ ਵਿੱਚ?
ਹਾਰਡ ਡਿਸਕ ਲੱਗੀ ਹੋਈ ਹੈ ਜਿਹਦੇ 'ਚ, ਹਾਰਡ ਡਿਸਕ ਜਿਹੜੀ ਆਪਣੇ ਕੰਪਿਊਟਰਾਂ 'ਚ ਲੱਗਦੀ ਹੈ ਨਾ, ਉਹਦੇ ਨਾਲ ਦੀ।
ਹਾਰਡ ਡਿਸਕ? ਹਾਂ ਹਾਂ ਹਾਂ, ਉਹ ਜਿਹੜਾ ਪੀ ਪੀ ਸੀ ਸਾਡੇ ਪਹਿਲਾਂ ਪੁਰਾਣੇ ਪੀਸੀ 'ਚ ਪਈ ਨੇ
ਪਰ ਹਾਂ, ਪੀ ਸੀ ਵੀ ਸੀ, ਹਾਂ, ਬੜੀ ਬੜੀ ਹੁੰਦੀ ਸੀਗੀ, ਪਰ ਇਹਦੇ ਵਿੱਚ ਜਿਹੜੀ ਲੱਗਦੀ ਆ ਉਹ ਸਪੈਸ਼ਲ ਕੈਮਰੇ ਵਾਸਤੇ ਸਪੈਸ਼ਲ ਆਉਂਦੀ ਆ ਹਾਰਡ ਡਿਸਕ।
ਜਿਹੜੀ, ਤਾਂ ਉਹ ਗੁਰਦੁਆਰੇ ਵਾਲੀ ਕੱਢੀ ਦੀ ਜਦ।
ਹਾਂ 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 ਹਾਂ, ਉਹ ਇਹਦੇ ਵਿੱਚ ਲੱਗਦੀ ਹੈ, ਇਹਦੇ ਵਿੱਚ ਲੱਗਦੀ ਜਿਹੜੀ ਐਡਾ ਕੁ ਇੱਟ ਜਿਹੇ ਵਰਗੀ ਨਾ।
ਅੱਛਾ, ਉਹ ਇਹਦੇ ਵਿੱਚ ਹੈਗੀ ਹੈ। ਅੱਛਾ, ਹਾਂ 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 ਹਾਂ, ਉਹਦੇ ਵਿੱਚ ਰਿਕਾਰਡ ਹੋਣਾ ਕੰਮ।
ਹਾਂ ਜੀ, ਉਹ ਵਾਲੀ ਉਹ ਹੈ ਇਹਦੇ ਵਿੱਚ, ਉਹਦੇ 'ਚ ਰਿਕਾਰਡ ਹੋਣਾ ਸਾਰਾ।
ਹੁਣ ਜਿਵੇਂ ਤਿੰਨ ਕੈਮਰੇ ਲਾਏ ਤਾਂ ਐਂ ਵੀ ਕਿਹੜੇ ਕਿ ਉਹਦੇ ਤਿੰਨ ਕੈਮਰੇ ਦੀ ਗੱਲ, ਕਿਹੜੇ ਕੈਮਰੇ ਪਏ?
ਉਹ ਪਏ ਆ ਆਈ ਪੀ ਕੈਮਰੇ ਤਿੰਨੇ।
ਫੜਾਈ ਬਾਬੇ, ਚੱਕੀ ਮੜ ਜਾ ਕੈਮਰੇ ਇੱਕ ਫੜਾਈ। ਇਹ ਯਾਰ ਇਹਦਾ ਮੂੰਹ ਪਹਿਲਾਂ ਹੀ ਗਿਰੀ ਜਾਂਦਾ ਹੈ।
ਹੂੰ ਹੂੰ ਕਰਿਆ ਹਟ ਲਾ, ਇਹ ਤਾਂ ਹੀ ਸੈੱਟ ਹੋਊਗਾ, ਬਾਅਦ ਵਿੱਚ ਕਰਾਂਗੇ ਟਾਈਟ ਨੂੰ।
ਅੱਛਾ ਅੱਛਾ ਅੱਛਾ, ਇਹ ਅੱਛਾ ਹੁਣ ਠੀਕ ਹੋ ਗਿਆ ਹੈ।
ਹਾਂ ਜੀ, ਹਾਂ ਲਓ, ਜਿੱਥੇ ਚਾਹੀਦਾ ਉੱਥੇ।
ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਬਿਲਕੁਲ ਜੀ।
ਇਹ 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 ਕੈਮਰੇ ਦੀ ਕੁਆਲਿਟੀ ਕੁਆਲਿਟੀ ਕਿਆ ਹੈ, ਕਿਆ ਕਹਿੰਦੇ ਇਹਨੂੰ?
ਇਹਨੂੰ ਮਤਲਬ ਕਿ ਇਹ I R ਕੈਮਰੇ ਹੈ, ਆਰ ਮਤਲਬ ਕਿ ਆਈ ਪੀ ਕੈਮਰੇ, ਆਈ ਪੀ ਜਿਹੜੀ ਮਤਲਬ ਕਿ ਇਹਦੀ ਕਨੈਕਟੀਵਿਟੀ I P ਦੇ ਨਾਲ ਹੈ, ਅਤੇ ਜਿਹੜੇ ਮਤਲਬ ਕਿ ਇਹ ਸੈਂਸਰ ਇਹਦੇ 'ਚ I R sensor ਹੈ, ਇਹਦੇ 'ਚ ਇਨਫਰਾਰੈਡ ਸੈਂਸਰ ਹੁੰਦੇ ਆ।
I R, ਹਾਂ, I R sensor ਆ,
ਮਤਲਬ ਕਿ ਜੇ ਇਹਨੇ ਊਂ ਮਤਲਬ ਕਿ ਸਾਰਾ ਦਿਨ ਕਲਰ ਹੋਣਾ ਆ, ਠੀਕ ਹੈ ਜੀ, ਸਾਰਾ ਦਿਨ ਇਹ ਕਲਰ 'ਚ ਚੱਲਣਾ ਹੈ, ਜਿੰਨੇ ਮਤਲਬ ਕਿ ਸਾਰੇ ਕਲਰ ਪੂਰੇ ਸੈਚੂਰੇਸ਼ਨ ਸਾਰਾ ਕੁਝ ਵਧੀਆ ਹੁੰਦਾ ਹੈ।
ਮਤਲਬ ਸਾਰਾ ਦਿਨ ਕਲਰ।
ਅਤੇ ਸ਼ਾਮ ਨੂੰ ਜਦ ਰਾਤ ਨੂੰ ਹੋ ਜਾਣਾ, ਇਹਨੇ ਆਟੋਮੈਟਿਕਲੀ ਮਤਲਬ ਕਿ ਬਲੈਕ ਐਂਡ ਵਾਈਟ ਹੋ ਜਾਣੇ ਆ, ਬਟ ਕਿੰਨੀ ਦੇਰ ਤੱਕ?
ਠੀਕ ਹੈ।
ਜਦ ਤੱਕ ਕੋਈ ਹੈ ਨਹੀਂ ਉੱਥੇ।
ਮਤਲਬ ਜੇ ਕੋਈ ਹਿੱਲ ਜੁੱਲ ਨਹੀਂ ਕਹਿਣ ਦਾ ਬਾਬਾ,
ਜਦ ਕੋਈ ਮਾੜੀ ਮੋਟੀ, ਹਾਂ, ਜਦ ਤੱਕ ਹਿੱਲ ਜੁਲ ਨਹੀਂ, ਜੇ ਕੋਈ ਹਿੱਲ ਜੁਲ ਹੁੰਦੀ ਹੈ ਨਾ, ਨਾਲ ਦੀ ਲਾਈਟ ਵਰਕ ਕੇ ਉਹਨੂੰ ਕਲਰ ਕਰ ਦੇਣਾ ਸਾਰਾ। ਨਹੀਂ ਤਾਂ ਜਿਹੜੇ ਆਮ ਕੈਮਰੇ ਆਪਾਂ ਦੇਖਦੇ ਹਾਂ, ਉਹਦੇ 'ਚ ਕਿਆ ਹੁੰਦਾ ਵੀ ਉਹ ਲਾਈਟਾਂ ਬਲਦੀਆਂ ਹੀ ਰਹਿੰਦੀਆਂ ਸਾਰੀ ਰਾਤ ਬੱਲਬ ਵਾਂਗ। ਪਰ ਇਹਦੇ 'ਚ ਬੱਲਬ ਵਾਂਗ ਫਾਇਦਾ ਮਤਲਬ ਕਿ, ਪਰ ਕਈ ਜਗ੍ਹਾ ਹੁੰਦਾ ਵੀ ਬੰਦੇ ਨੂੰ ਮੋਸ਼ਨ ਡਿਟੈਕਟਰ ਦਾ ਚਾਹੀਦਾ ਹੁੰਦਾ ਵੀ ਹਾਂ ਬੰਦਾ ਨਹੀਂ ਚਾਹੁੰਦਾ ਹੈਗਾ ਵੀ ਵੀ ਪਤਾ ਹੀ ਲੱਗਦਾ ਰਹੇ ਹੈ ਨਾ ਸਾਰਾ ਦਿਨ ਸਾਰੀ ਰਾਤ, ਵੀ ਜਦੋਂ ਮਤਲਬ ਕਿ ਕੋਈ ਬੰਦਾ ਆਵੇ ਮੋਸ਼ਨ ਦੇ ਨਾਲ।
ਉਹ ਫਿਰ ਫਾਇਦਾ ਯਾਰ ਉਹ। ਅੱਛਾ,
ਹੁਣ ਇਹ ਮਤਲਬ ਕਿ ਨਵੇਂ ਸਮਾਰਟ ਕੈਮਰੇ ਆਏ ਆ ਇਹ ਤਰ੍ਹਾਂ ਦੇ।
ਹਾਂ, ਅੱਛਾ,
ਪਹਿਲਾਂ ਸੀਗੇ ਵੀ ਜਿਹੜੇ ਉਹਦੇ 'ਚ ਲਾਈਟ ਬਲਦੀ ਰਹਿੰਦੀ ਸੀ। ਇੱਕ ਉਹ ਵੀ ਹੈ ਨਾ ਵੀ ਜ਼ਿਆਦਾ ਲਾਈਟ ਬਲਣੇ ਕਰਕੇ ਉਹ ਗਰਮ ਵੀ ਹੁੰਦੇ ਰਹਿੰਦੇ ਆ ਜਿੰਨੀ ਦੇਰ ਲਾਈਟ ਬਲਣੀ ਹੈ।
ਇਹ ਵੀ ਫਾਇਦਾ। ਉਹ ਲਾਈਟ ਬਣਨ ਦੇ ਨਾਲ ਫਿਰ ਮਤਲਬ ਲਾਈਟ ਦਾ ਵੀ ਉਹਦੇ ਤੇ ਲੋਡ ਤਾਂ ਪਊਗਾ, ਜਿਹੜਾ ਜਿਹੜਾ ਮਤਲਬ ਕੋਈ ਚੀਜ਼ ਲਾਈ ਵੀ ਆ, ਅਡਾਪਟਰ ਵਗੈਰਾ।
ਹਾਂ ਹਾਂ, ਲੋਡ ਤਾਂ ਪਊਗਾ ਜਿਹੜਾ, ਹਾਂ, ਮਤਲਬ ਕਿ ਇਹਨਾਂ ਦੀ ਸਪਲਾਈ ਹੁੰਦੀ ਹੈ ਨਾ, ਸਪਲਾਈ ਹੁੰਦੀ ਹੈ।
ਹਾਂ
ਹੁਣ ਦੇਖੀ ਕਈ ਵਾਰੀ ਕੈਮਰਿਆਂ ਦੇ ਨਾ ਰਿਕਾਰਡਿੰਗ ਛੱਡ ਦਿੰਦਾ, ਜਿਵੇਂ ਆਪਣੇ ਗੁਰਦੁਆਰਾ ਸਾਹਿਬ ਵਾਲੇ ਛੱਡ ਗਿਆ ਸੀਗਾ।
ਹਾਂ,
ਉਹ ਇਸੇ ਕਰਕੇ ਆ ਵੀ ਉਹ ਜਦੋਂ ਸਾਰੀ ਰਾਤ ਲਾਈਟ ਚੱਲੀ ਜਾਂਦੀ ਹੈ ਨਾ, ਉਹ ਉਹਦੀ ਮਤਲਬ ਕਿ ਜਿਹੜਾ ਗ੍ਰੈਵਿਟੀ ਘੱਟ ਜਾਂਦੀ ਹੈ ਆਪਣੇ ਅਡਾਪਟਰ ਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਉਹ ਇਸੇ ਤਰੀਕੇ ਨਾਲ ਹੁੰਦੀ ਹੈ।
ਅੱਛਾ, ਹੁਣ ਤੂੰ ਇਹ ਕਿਹੜੀ ਕਿਹੜੀ ਕੰਪਨੀ ਦਾ ਕਿਆ ਕਿਆ ਲਾਇਆ ਤਾਂ ਇਹ ਇਹ ਕਿਹੜੀ ਕੰਪਨੀ ਦੱਸੀ ਤਾਂ ਇਹ?
ਇਹ ਮੈਕਜ਼ੋਨ ਦੇ ਆ ਜੀ। ਜ਼ੋਨ, ਹਾਂਜੀ, ਮੈਕਜ਼ੋਨ ਦੇ ਆ ਇਹ ਤਿੰਨ ਕੈਮਰੇ।
ਮੈਕਜ਼ੋਨ ਦਾ ਹਨਾ। ਮੈਕਜ਼ੋਨ ਦੇ ਤਿੰਨ ਤਿੰਨ ਲਾਉਣੇ ਬਾਈ ਦੇ ਨਾ।
ਹਾਂਜੀ ਹਾਂਜੀ, ਇਹ ਫੋਰ ਮੈਗਾਪਿਕਸਲ ਦੇ ਕੈਮਰੇ ਆ।
ਜਿਹੜੀ ਜਿਹੜੀ ਇਹਦੇ ਵਿੱਚ ਆਪਣੀ ਉਹ ਹੈ ਹਾਰਡ ਡਿਸਕ ਪਾਈ ਆ, ਕਿੰਨੇ ਟੀ ਬੀ?
ਹਾਂਜੀ, ਉਹ ਵਨ ਟੀ ਬੀ ਦੀ ਹੈ।
ਅੱਛਾ, ਵਨ ਟੀ ਬੀ ਦੀ ਹੈ।
ਹਾਂਜੀ,
ਤਿੰਨ ਕੈਮਰਿਆਂ ਦੀ ਕਿੰਨੇ ਕੁ ਦਿਨ ਲਗਾਤਾਰ ਇਹ 'ਚ ਰਿਕਾਰਡਿੰਗ ਹੋ ਸਕਦੀ ਹੈ?
ਇਹਦੀ ਤਕਰੀਬਨ ਇੱਕ ਮਹੀਨੇ ਦੇ ਗੇੜ 'ਚ ਤਿੰਨ ਹੋ ਜਾਣੀ ਆਰਾਮ ਨਾਲ, ਵੀ ਇੱਕ ਮਹੀਨੇ ਥੋੜ੍ਹਾ ਜਿਹਾ ਘੱਟ ਹੋਊਗਾ, ਵੀਹ ਪੱਚੀ ਦਿਨ ਦੇ ਗੇੜ 'ਚ ਹੋ ਜਾਣੀ, ਵੀਹ ਪੱਚੀ ਦਿਨ।
ਹਾਂ, ਨਾਲੇ ਕਹਿੰਦੇ ਇੱਕ ਟੀ ਬੀ ਵਿੱਚ ਦੋ ਦੋ ਮਹੀਨਿਆਂ ਦੀ ਹੋ ਜਾਂਦੀ ਹੈ।
ਨਹੀਂ ਨਹੀਂ, ਇੰਨੀ ਨਹੀਂ ਹੁੰਦੀ ਹੈਗੀ।
ਹਾਂ,
ਉਹ ਫਿਰ ਜਿੰਨੀ ਮਤਲਬ ਕਿ ਉਹ ਹੈ ਵੀ ਕੁਆਲਿਟੀ ਘੱਟ ਵਾਲੇ ਵਿੱਚ ਉਹ ਹੋ ਜਾਂਦੀ ਹੈ, ਜਿੰਨੀ ਕੁਆਲਿਟੀ ਘੱਟ ਲਾਉਂਗੇ ਆਪਾਂ ਕੈਮਰੇ ਦੀ।
ਮਤਲਬ ਕਹਿੰਦਾ ਵੀ ਜੇ ਦੋ ਮੈਗਾ ਪਿਕਸਲ ਵਾਲਾ ਕੈਮਰਾ ਹੋਇਆ,
ਹਾਂ, ਉਹ ਵੱਧ ਲਊ, ਉਹ ਮਤਲਬ ਕਿ ਟਾਈਮ ਵੱਧ ਕੱਢੂਗਾ।
ਉਹਨੇ ਮਤਲਬ ਡੇਢ ਮਹੀਨੇ ਪਰ ਚੱਲ ਜਾਣਾ।
ਡੇਢ ਮਹੀਨੇ ਬਾਅਦ ਚੱਲ ਜਾਣਾ।
ਜੇ ਮੈਗਾ ਪਿਕਸਲ ਇਹਦੇ ਇਹਦੇ ਉੱਪਰ ਵੀ ਆਉਂਦੇ ਦੋ ਤੇ,
ਹਾਂ, ਇਹਦੇ ਉੱਪਰ ਵੀ ਆਉਂਦਾ, ਇਹਦੇ ਬਾਅਦ ਪੰਜ ਮੈਗਾਪਿਕਸਲ ਦਾ ਆਉਂਦਾ, ਫਿਰ ਅੱਠ ਮੈਗਾਪਿਕਸਲ ਦਾ ਆਉਂਦਾ।
ਜੇ ਅੱਠ ਮੈਗਾ ਪਿਕਸਲ ਦਾ ਤਾਂ ਫਿਰ ਤਾਂ ਪੰਦਰਾਂ ਦਿਨ ਹੀ ਕਰੂਗੀ ਇਹਦਾ ਮਤਲਬ ਰਿਕਾਰਡਿੰਗ ਇਹ।
ਹਾਂ ਬਿਲਕੁਲ।
ਉਹਦੇ ਵਾਸਤੇ ਹਾਰਡ ਜਾਂ ਹਾਰਡ ਡਿਸਕ ਡਬਲ ਕਰਨੀ ਪੈਣੀ।
ਹਾਰਡ ਡਿਸਕ ਵੀ ਡਬਲ ਫਿਰ ਟੂ ਟੀ ਬੀ ਦੀ। ਹੁਣ ਮੈਂ ਘਰੇ ਛੇ ਕੈਮਰੇ ਲੱਗੇ ਹੋਏ ਆ, ਮੈਂ ਮਤਲਬ ਕਿ ਟੂ ਟੀ ਬੀ ਦੀ ਹਾਰਡ ਡਿਸਕ ਲਾਈ ਹੋਈ ਹੈ।
ਹਾਂ,
ਉਹ ਮੇਰੀ ਮਤਲਬ ਕਿ ਪੰਦਰਾਂ ਵੀਹ ਦਿਨ, ਮਤਲਬ ਕਿ ਵੀਹ ਬਾਈ ਦਿਨ ਮਸਾਂ ਹੀ ਕੱਢਦਾ, ਵੀਹ ਬਾਈ ਦਿਨ ਦੀ ਹੁੰਦੀ, ਉਹ ਤੋਂ ਬਾਅਦ ਅੱਗੇ ਓਵਰਰਾਈਟ ਹੋ ਜਾਂਦੀ ਹੈ।
ਠੀਕ ਹੈ। ਹਾਂ, ਵੀ ਉਹ ਲਾਸਟ ਵਾਲਾ ਦਿਨ ਕੱਟ ਹੋ ਜਾਣਾ, ਨਵਾਂ ਐਡ ਹੋ ਜਾਣਾ ਨਾ।
ਪਰ ਵੈਸੇ ਤਾਂ ਹਾਂ ਨਵਾਂ ਐਡ ਹੋ ਜਾਣਾ। ਪਰ ਹੁਣ ਚੱਕਰ ਇਹ ਹੁੰਦਾ ਮੋਸਟਲੀ ਨਾ, ਜਦ ਕੋਈ ਜੇ ਵਾਰਦਾਤ ਹੁੰਦੀ ਹੈ ਤਾਂ ਹਫ਼ਤੇ ਕੁ ਵਿੱਚ ਬੰਦੇ ਨੂੰ ਪਤਾ ਲੱਗ ਜਾਂਦਾ, ਉਹ ਹਫ਼ਤੇ ਦੇ ਵਿੱਚ ਹਾਂ ਕੱਢੇ ਲੈਂਦਾ ਹੈ।
ਉਹ ਗੱਲ ਹੈਗੀ ਆ, ਉਹ ਤਾਂ ਤੇਰੀ ਗੱਲ ਮੈਂ ਮੰਨਦਾ।
ਮੇਨਲੀ ਤਾਂ ਹਰੇਕ ਬੰਦਾ ਹਫ਼ਤੇ ਕੁ ਦੀ, ਮੈਂ ਆਖਦਾ ਹੁੰਦਾ ਵੀ ਹਫ਼ਤੇ ਕੁ ਦੀ ਬਸ ਰਹੇ, ਉਹ ਤੋਂ ਬਾਅਦ ਅੱਗੇ ਤਾਂ ਚੱਲ ਨਵਾਂ ਹੋ ਜਾਂਦਾ।
ਅੱਛਾ, ਫਿਰ ਜਿਹੜੇ ਕਹਿੰਦੇ ਤੇਰੇ ਅੱਠ ਹਜ਼ਾਰ ਚ ਲਾ ਦੂੰਗੇ, ਤੇਰੇ ਦਸ ਹਜ਼ਾਰ ਚ ਲਾ ਦੂੰਗੇ, ਉਹ ਦੂਸਰਾ।
ਉਹ ਐਨਾਲੋਗ ਹੈ ਕੈਮਰੇ ਆ, ਉਹ ਹੈਗੇ ਆ।
ਹਾਂ,
ਉਹ ਮਤਲਬ ਕਿ ਇੱਕ ਕੈਮਰਾ ਅੱਠ ਸੌ ਰੁਪਏ ਦਾ ਕੈਮਰਾ ਆਉਂਦਾ ਏ, ਸੱਤ ਅੱਠ ਸੌ ਰੁਪਏ ਦਾ ਕੈਮਰਾ ਆਉਂਦਾ ਏ।
ਅੱਛਾ
ਵੀ ਜੀ ਏ ਕੈਮਰੇ ਹੁੰਦੇ ਆ ਉਹ।
ਅੱਛਾ
ਹਾਂਜੀ, ਉਹ ਮੈਗਾਪਿਕਸਲ 'ਚ ਨਹੀਂ ਹੁੰਦੇ ਹੈਗੇ, ਉਹ ਵੀ ਜੀ ਏ ਕੈਮਰੇ ਹੁੰਦੇ ਆ। ਉਹ ਮਤਲਬ ਕਿ ਬਹੁਤ ਸਸਤੇ ਆ, ਮੈਂ ਕਹਿੰਦਾ ਪਚਾਨਵੇਂ ਕੁ ਸੌ ਰੁਪਏ ਦੇ ਮਤਲਬ ਕਿ ਚਾਰ ਦਾ ਸੈੱਟ ਪੈ ਜਾਂਦਾ। ਇਹ ਤੋਂ ਵੀ ਘੱਟ ਦਾ ਵੀ ਪੈ ਜਾਊਗਾ ਵੀ, ਉਹ ਵੀ ਫਿਟਿੰਗ ਕਰਕੇ ਵਿੱਚ।
ਅੱਛਾ, ਵਿਦ ਫਿਟਿੰਗ, ਫਿਰ ਤਾਂ ਠੀਕ ਹੈ।
ਹਾਂ, ਮਤਲਬ ਕਿ ਸਸਤੇ ਤੇ ਸਸਤਾ ਪਿਆ, ਜਿੰਨਾ ਸਸਤਾ ਕਹਿੰਦੇ ਉਨਾ ਲਵਾ ਦਿੰਦੇ ਆ।
ਅੱਛਾ, ਜਿੰਨਾ ਜਿਹੇ ਜਿਹੇ ਬੰਦੇ ਦੀ ਡਿਮਾਂਡ ਆ ਉਹੀ ਚੀਜ਼ ਦੇ ਦੇਣੀ, ਕਹਿਣ ਦਾ ਭਾਵ ਉਹ ਗੱਲ ਹੋ ਗਈ ਵੀ ਜਿੰਨਾ ਗੁੜ ਪਾਉਂਗਾ ਉਨਾ ਮਿੱਠਾ ਹੋਊ।
ਡਿਮਾਂਡ ਹੋਈ ਜੀ, ਹੋਰ ਕਿਆ ਬਸ। ਹਾਂ, ਹੁਣ ਅੱਠ ਚਾਰ ਅੱਠ ਬੱਤੀ ਬੱਤੀ ਤੇਤੀ ਸੌ ਰੁਪਏ ਦੇ ਕੈਮਰੇ ਹੋ ਗਏ, ਠੀਕ ਹੈ ਜੀ।
ਹਾਂ
ਉਹਦੇ ਬਾਅਦ ਆਪਣਾ ਮਤਲਬ ਕਿ ਉਹ ਥੋੜ੍ਹਾ ਜਿਵੇਂ ਹਾਈ ਫੋਕਸ ਆ ਜਾਂ ਹੋਰ ਉਹ ਛੋਟੇ ਮੋਟੇ ਡੀ ਵੀ ਆਰ ਆਉਂਦੇ ਆ, ਤਕਰੀਬਨ ਦੋ ਕੁ ਹਜ਼ਾਰ ਰੁਪਏ ਦਾ ਡੀ ਵੀ ਆਰ ਆ, ਉਹ ਲੱਗ ਜਾਊਗਾ, ਅਤੇ ਪੰਜ ਛੇ ਸੌ ਰੁਪਏ ਦੀ ਮਤਲਬ ਕਿ ਸਪਲਾਈ ਹੋ ਗਈ।
ਹਾਂ ਹਾਂ ਹਾਂ,
ਅਤੇ ਮਤਲਬ ਕਿ ਵੀ ਪੰਜ ਛੇ ਕੁ ਹਜ਼ਾਰ ਤੱਕ ਦੇ ਮਤਲਬ ਕਿ ਸਮਾਨ ਇਕੱਠਾ ਕਰਕੇ ਬੰਦਾ ਬਾਅਦ 'ਚੋਂ ਆਪਣੇ ਲੇਬਰ ਲੂਬਰ ਲਾ ਕੇ ਪਚਾਨਵੇਂ ਸੌ ਅੱਠ ਹਜ਼ਾਰ ਦੇ ਵਿੱਚ ਲਾ ਦੂਗਾ।
ਮੈਂ ਸਮਝ ਗਿਆ ਤੁਹਾਡੀ ਗੱਲ, ਲੱਕੜਾਂ ਚੱਲਦਾ ਜਾਣੀ ਜਾਣੀ ਕਹਿਣ ਦਾ ਭਾਵ ਵੀ ਜਿਹੜਾ
ਹਾਂ, ਚੱਲ ਰਹੇ ਆ ਜੀ। ਹੁਣ ਇਹਨਾਂ 'ਚ ਵੀ ਮਤਲਬ ਕਿ ਜਿਵੇਂ ਹੁਣ ਆਈ ਪੀ ਕੈਮਰੇ ਆ, ਹੁਣ ਮੇਰੇ ਕੋਲ ਫੋਰ ਮੈਗਾਪਿਕਸਲ ਦਾ ਹੈ, ਫੋਰ ਮੈਗਾਪਿਕਸਲ ਦੀ ਵਧੀਆ ਕੁਆਲਿਟੀ ਕਾਫੀ ਵਧੀਆ ਆਉਂਦੀ ਹੈ, ਹੈ ਨਾ ਜੀ।
ਹਾਂ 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 ਹਾਂ
ਅਤੇ ਇਹਦੇ ਵਿੱਚ ਵੀ ਟੂ ਮੈਗਾਪਿਕਸਲ ਹੈਗਾ, ਇਹ ਟੂ ਮੈਗਾਪਿਕਸਲ ਤੋਂ ਥੱਲੇ ਮਤਲਬ ਕਿ ਇੱਕ ਹੋਰ ਆਉਂਦੇ ਆ, ਉਹ ਜਿਹੜੇ ਲਾਈਟ ਬਲਦੀ ਓ ਰਹਿੰਦੀ ਆ, ਉਹ ਸਸਤੇ ਹੁੰਦੇ ਆ ਹੋਰ ਵੀ, ਉਹ ਮਤਲਬ ਕਿ ਤਕਰੀਬਨ ਬਾਰਾਂ ਤੇਰਾਂ ਸੌ 'ਤੇ ਕੈਮਰਾ ਸਟਾਰਟ ਹੋ ਜਾਂਦਾ।
ਹਾਂ, ਅੱਛਾ
ਪਰ ਐਂ ਵੀ ਜਿੱਥੇ ਜਿੰਨੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹਦੇ ਮੁਤਾਬਕ ਲੱਗਦੇ ਆ। ਹੁਣ ਇੱਥੇ ਮਤਲਬ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਵੱਧ ਸਿਕਿਉਰਿਟੀ ਦੀ ਲੋੜ ਹੈ ਤਾਂ ਵਧੀਆ ਲਾ ਲਓ। ਹੁਣ ਇਹ ਵੀ ਥੋੜ੍ਹਾ ਲੰਬਾ ਟਾਈਮ ਵੀ ਕੱਢ ਜਾਊਗਾ ਇਹ।
ਅੱਛਾ, ਇਹ ਵੀ ਗੱਲ ਤੇਰੀ ਸੋਲਾਂ ਹੋ ਗਈ।
ਉਹ ਫਿਰ ਪਲਾਸਟਿਕ ਬਾਡੀ ਦੇ ਹੁੰਦੇ ਆ, ਮੈਟਲ ਬਾਡੀ 'ਚ ਹੈ।
ਇਹ ਮੈਟਲ ਬੋਡੀ ਚ ਸਾਰਾ ਨਾ।
ਹਾਂ, ਇਹ ਸਾਰਾ ਮੈਟਲ ਬਾਡੀ 'ਚ ਹੈ। ਅਤੇ ਇੱਕ ਵਾਰ ਕੀ ਆਪਾਂ ਮਤਲਬ ਕਿ ਐਂ ਸਿੱਧਾ ਨਹੀਂ ਕੈਮਰਾ ਕੰਧ ਲਾਉਂਦੇ ਹੈਗੇ, ਹਮੇਸ਼ਾ ਜੰਕਸ਼ਨ ਬਾਕਸ ਲਾ ਕੇ ਕਰੀਦਾ। ਜਿਵੇਂ ਹੁਣ ਗੁਰਦੁਆਰਾ ਸਾਹਿਬ 'ਚ ਤੁਸੀਂ ਦੇਖਿਆ ਤੁਹਾਡੇ ਸਿੱਧਾ ਹੀ ਲਾਇਆ ਹੋਇਆ, ਉਹ ਮਤਲਬ ਕਿ ਮੈਨੂੰ ਥੋੜ੍ਹਾ ਜਿਹਾ ਉਹ ਲੱਗਿਆ ਕੰਮ।
ਹਾਂ, ਉਹ ਸਿੱਧੇ ਲੈ ਤੇ। ਹੂੰ, ਚਲੋ ਕੰਮ ਚਲਾਵਾਂ ਜਾਂ ਕਰਤਾ ਕਿਸੇ ਟਾਈਮ ਖਬਰੇ ਜਦ ਲੱਗੇ ਨੂੰ ਵੀ ਤਿੰਨ ਸਾਲ ਹੋ ਗਏ, ਜਦ ਸ਼ਾਇਦ ਪੋਜੀਸ਼ਨ ਆਹ ਚੀਜ਼ ਨਹੀਂ ਆਈ ਸੀ ਜਦ, ਇਹ ਵੀ ਗੱਲ।
ਹਾਂ, ਬਸ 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 ਬਸ। ਨਹੀਂ ਹੈਗੇ ਤਾਂ ਸੀਗੇ, ਪਰ ਚਲੋ, ਪਰ ਐਂ ਵੀ ਬਹੁਤ ਘੱਟ ਯੂਜ਼ ਕਰਦੇ।
ਆਹੋ, ਨਾ ਬਜਟ ਵੀ ਦੇਖਿਆ ਹੋਊਗਾ ਬੰਦੇ ਨੇ, ਅਸੀਂ ਬਜਟ ਵੀ ਦੇਖਦੇ ਨਾ ਫਿਰ।
ਪੱਚੀ ਤੀਹ ਰੁਪਏ ਦਾ ਇਹ ਇੱਕ
ਅੱਛਾ,
ਜੰਕਸ਼ਨ ਬਾਕਸ, ਪੱਚੀ ਕੁ ਰੁਪਏ ਦਾ ਜੰਕਸ਼ਨ ਬਾਕਸ ਸਾਨੂੰ ਪੈਂਦਾ ਇਹ। ਅਸੀਂ ਮਤਲਬ ਕਿ ਤਾਂ ਹੀ ਤਾਂ ਪੈਸੇ ਕਦੇ ਨਹੀਂ ਜੋੜਦੇ।
ਨਾ ਠੀਕ ਹੈ ਸਰ, ਕੱਲ੍ਹ ਨੂੰ ਖੋਲ੍ਹਣਾ ਵੀ ਸੌਖਾ, ਲਾਉਣਾ ਖੋਲ੍ਹਣਾ
ਹਾਂ ਹਾਂ, ਕੱਲ੍ਹ ਨੂੰ ਸੌਖਾ। ਇਹਦੇ ਵਿੱਚ ਤਾਰਾਂ ਦੀ ਸੇਫਟੀ ਪੂਰੀ ਐਨ ਵਿੱਚ ਹੋ ਜਾਣੀ ਹੈ ਬਾਕਸ ਦੇ, ਉਹ ਬਾਕਸ ਪਿਆ ਅੰਦਰ ਹੋ ਜਾਣੀ ਆ, ਤਾਰ ਬਾਹਰ ਨਹੀਂ ਹੈਗੀ ਕੋਈ ਵੀ ਤਾਰ ਸਾਰੀ।
ਇਨਸਾਈਡ। ਹਾਂ, ਇਨਸਾਈਡ ਵੇਖ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਉੱਥੇ ਆਪਾਂ ਨੇ ਲਾਉਣਾ ਨਾ, ਬਿਲਕੁਲ ਪੈਪ ਤੋਂ ਨਿਕਲੀ ਨਾਲ ਲੱਗਦੀ ਬਾਕਸ ਦੇ ਵਿੱਚ, ਇੱਧਰ ਵੀ ਜਾਣੀ ਸਿੱਧੀ ਬਾਕਸ ਦੇ ਵਿੱਚ, ਵੀ ਬਾਹਰ ਤੁਹਾਨੂੰ ਮਤਲਬ ਕਿ ਕੱਟ ਵੱਟ ਕਰਨ ਵਾਲੀ ਰੱਖਣੀ ਹੋਣੀ ਚੀਜ਼।
ਅੱਛਾ, ਉਹ ਰੱਖਣਾ ਹੀ ਨਹੀਂ ਹੈਗਾ ਕਹਿਣ ਦਾ ਤੇਰਾ ਭਾਵ। ਠੀਕ ਹੈ, ਠੀਕ ਹੈ।
ਪਰ ਬਾਕੀ ਐਂ ਵੀ ਸ਼ਾਤਰ ਲੋਕ ਵੱਧ ਤੋਂ ਵੱਧ ਬੈਠੇ ਆ,
ਉਹ ਤਾਂ ਫਿਰ ਜੇ ਕਿਸੇ ਕੋ ਉਹਦੇ ਪਰ ਆ ਜਾਵੇ ਫਿਰ ਕਿਆ ਫਿਰ।
ਆਪਣੀ ਆਈ ਤੇ ਆ ਕੇ ਤਾਂ ਸਾਰਾ ਕੁਝ ਕਰ ਦੇਣਾ ਇਹਨਾਂ ਨੇ।
ਹਾਂ, ਫਿਰ ਤਾਂ ਸਾਰਾ ਕੁਛ ਲਪੇਟ ਦਿੰਦਾ ਬੰਦਾ, ਇਹ ਤਾਂ ਨਹੀਂ ਗੱਲ ਹੈਗੀ।
ਹਾਂ ਜੀ,
ਠੀਕ ਆ, ਹੁਣ ਤੁਸੀਂ ਬਾਈ ਨੂੰ ਉਡੀਕ ਰਹੇ ਕਿ ਕੋਈ ਹੋਰ ਅੰਦਰ ਵੀ ਦੇਖਣਾ ਕੰਮ ਹੁਣ ਕੋਈ?
ਬਾਈ ਨੂੰ ਡਿੱਗ ਰਿਹਾ ਉੱਧਰ ਤੇ ਤਾਰ ਪਾ ਲਈ ਉਹਨੇ ਸਾਰੀ ਇਕੱਠੀ ਕਰ ਲਈ ਨਾ ਹੁਣ ਪੈਪ, ਬਸ ਆਹ ਇੰਨਾ ਕੰਮ ਰਹਿ ਗਿਆ ਹੈਂ।
ਅੱਛਾ, ਤਾਰ ਪਾ ਕੇ ਉਹਦਾ ਪੈਪ ਪੈਪਾਂ ਨੂੰ ਉਡੀਕ ਰਹੇ ਆ ਨਾ। ਠੀਕ ਹੈ।
ਕਨੈਕਟਰ ਇੱਧਰ ਐਂ ਕਰ, ਉਹ ਜਦ ਤੱਕ ਉਹ ਲਾ ਦੇ ਆ ਬਾਹਰ ਆਪਣਾ ਡੱਬੀਆਂ ਤਾਂ ਟੰਗਦੀ ਆ।
ਇਹਨਾਂ ਨੂੰ ਕਨੈਕਟਰ ਮਾਰ ਦਵਾਂ ਮੈਂ।
ਹਾਂ, ਮੈਂ ਕਨੈਕਟਰ, ਅੱਛਾ ਕਨੈਕਟਰ ਇਹਦੇ ਵਿੱਚ ਪਏ ਆ।
ਲਓ ਜੀ, ਹੁਣ ਪਹੁੰਚ ਗਏ ਆਪਾਂ ਖੇਤ ਵਿੱਚ। ਮੌਸਮ ਉੱਪਰ ਤੇ ਸੋਹਣਾ ਹੋਇਆ ਵਾ ਜੀ, ਮੀਂਹ ਦੀ ਤਿਆਰੀ ਲੱਗਦੀ ਹੈ। ਬਾਕੀ ਅੱਗੇ ਰੱਬ ਰੱਖ ਰੱਬ ਰੱਖਾ ਕਿਵੇਂ ਕਰਨਾ ਉਹਨੇ। ਤੇ ਇੱਥੇ ਇੱਕ ਇਹਦੇ ਵਿੱਚ ਬਹੁਤ ਜ਼ੋਰ ਲੱਗੀ ਹੋਈ ਮਾਰਨ ਉਹ ਪਤਾ ਹੀ ਨਹੀਂ ਲੱਗਦਾ ਵੀ ਕਿੰਨੀਆਂ ਯੂਨਿਟਾਂ ਹੋ ਗਈਆਂ ਤੇ ਕਿੰਨਾ ਮੀਟਰ ਦਾ ਨੰਬਰ ਨਹੀਂ ਮੈਨੂੰ ਪਤਾ ਲੱਗ ਰਿਹਾ, ਇਹ ਪਤਾ ਕਰਨਾ ਪੈਣਾ। ਤੇ ਆਹ ਲਾਈਟਾਂ ਬਲਦੀਆਂ ਰਹਿੰਦੀਆਂ ਜੀ ਦਿਨ ਰਾਤ, ਇਹ ਵੀ ਬੰਦ ਕਰਨੀਆਂ ਪੈਣੀਆਂ। ਤੇ ਇੱਥੇ ਬਾਕੀ ਘਾਹ ਫੂਸ ਜਿਹਾ ਹੋ ਗਿਆ ਹੁਣ, ਇੱਕ ਦਿਨ ਦਿਹਾੜੀ ਪਰ ਬੰਦਾ ਜਾਂ ਰੱਖ ਕੇ ਕਰਨੀ ਪੈਣੀ ਕਹਾਣੀ ਸੈੱਟ ਇਹਦੀ। ਫਿਰ ਦੇਖਦੇ ਹਾਂ ਦੋ ਚਾਰ ਦਿਨਾਂ ਦੇ ਵਿੱਚ ਇਹਦੀ ਉਹ ਲੈ ਕੇ ਆਉਣੀ ਜੀ ਜਾਲੀ, ਜਾਲੀ ਲਿਆ ਕੇ ਫਿਰ ਬਣਾਉਂਦੇ ਆ ਪਲਾਨ ਅਗਲਾ। ਇੱਧਰ ਵੀ ਆਉਣੇ ਵਾਲਾ ਕੰਮ, ਇੱਥੇ ਵੀ ਗੰਦ ਮੰਦ ਜਿਹਾ ਸੋਹਣਾ ਪਿਆ ਵਾ। ਇੱਥੇ ਮੰਡ 'ਚ ਪਏ ਮੇਰੇ ਬੈੱਡ, ਮੇਰੇ ਵਿਆਹ ਵਾਲੇ ਬੈੱਡ, ਉਹ ਲਿਆ ਕੇ ਇੱਥੇ ਫਿਰ ਫਿੱਟ ਕੀਤੇ ਜਾਣ। ਇਹ ਆਹ ਸੁੱਚ ਕਰ ਤੂੰ ਆਫ, ਇਹਦੇ ਕਿਆ ਚੱਲਿਆ, ਇਹਦੇ ਕਾ ਪੱਖਾ। ਉਹ ਸਲਾਹ ਜੀ ਆ ਗਈ, ਇਹ ਪਤਾ ਨਹੀਂ ਕਾਹਦੇ ਕਰਕੇ ਆਈ, ਦੇਖਣੀ ਪੈਣੀ ਇਹ ਵੀ। ਉਹ ਵੀ ਨਹੀਂ ਚੜੇ ਉੱਪਰ ਹਲ, ਮੈਨੂੰ ਲੱਗਦਾ ਪਾਣੀ ਖੜਾ ਉੱਪਰ, ਪੱਕਾ ਕੋਈ ਚੀਜ਼ ਮੂਹਰੇ ਅੜੀ ਵੀ ਹੋਣੀ ਆ। ਹੁਣ ਮੌਸਮ ਜਿਹਾ ਹੋ ਗਿਆ ਠੀਕ, ਹੁਣ ਦੇਖਦੇ ਆ ਚੂਚੇ ਚਾਚੇ ਪਾਉਣ ਬਾਰੇ ਵਿਚਾਰ ਕਰਦੇ ਆ, ਵਿਚਾਰ ਵਟਾਂਦਰਾ ਵੀ ਕਿਵੇਂ ਕਰਨਾ। ਤੇ ਵੀ ਵਧੀਆ ਪਊਆ ਖਾਲੀ ਕਰਕੇ ਵਾਲੇ ਬੈਠਣ ਲੱਗ ਗਏ ਮੈਨੂੰ ਲੱਗਦਾ ਕੋਈ ਆ ਕੇ ਉਰੇ। ਆਹ ਦੇਖੋ ਗਲਾਸ ਵੀ ਪਏ ਆ, ਔਰ ਗੰਦ ਵੀ ਪਾਇਆ ਵਾ, ਦੇਖੋ ਗੰਦੇ ਪੈਰਾਂ ਦੇ ਨਾਲ ਉੱਪਰੇ ਬੈਠ ਕੇ ਕਰਕੇ ਚਲੇ ਗਏ ਕੰਮ ਕੋਈ। ਲੈ ਇਹ ਹੁਣ ਪਾਪਾ ਜੀ ਉਰੇ ਹੈ ਨਹੀਂ ਜੀ ਤਿੰਨ ਚਾਰ ਦਿਨ ਤੋਂ, ਮੇਰਾ ਵੀ ਨਹੀਂ ਬਿਲਕੁਲ ਗੇੜਾ ਵੱਜਿਆ ਹੈਗਾ, ਤਾਂ ਕਰਕੇ ਇਹ ਕਾਰਨਾਮਾ ਹੋ ਗਿਆ ਉਰੇ ਕੋਈ। ਵਿੱਕੀ ਉਧਰ ਲੱਗਿਆ ਵਾ ਕੱਖ ਵੱਢਣ। ਇੱਕ ਹੋਰ ਚੀਜ਼ ਦੇਖੀ ਹੈ ਮੈਂ, ਅਸੀਂ ਨਾ ਸਾਡਾ ਹੁਣ ਜਿਹੜੇ ਆਹ ਕੱਖ ਖੜੇ ਇਹ ਲੱਗੇ ਵੇ ਪੱਕਣ, ਮੈਂ ਕੈੜੇ ਹੋ ਰਹੇ ਵੀ ਛੇਤੀ ਵੱਢ ਕੇ ਚਲੋ ਡੰਗਰਾਂ ਨੂੰ ਪਾ ਦਈਏ। ਜਿੰਨੇ ਨੂੰ ਆਹ ਕੂਲੇ ਕੂਲਿਆਂ ਦੀ ਵਾਰੀ ਆਉਣੀ, ਇਹਨਾਂ ਨੇ ਪਿੱਛੇ ਤੇ ਪੱਕਣਾ ਸ਼ੁਰੂ ਹੋ ਜਾਣਾ। ਮੈਂ ਕਹਿੰਦਾ ਤਾਂ ਵੀ ਇਹ ਕੂਲੇ ਕੂਲੇ ਖਿਲਾ ਦਿੱਤੇ ਜਾਂਦੇ ਤਾਂ ਵਧੀਆ ਗੱਲ ਸੀ, ਪਰ ਹੁਣ ਸਾਰਾ ਕੁਝ ਦੇਖਣਾ ਪੈਂਦਾ। ਉੱਧਰ ਉਹਨਾਂ ਦਾ ਬੁਰਾ ਹਾਲ ਹੋ ਜਾਣਾ, ਨਹੀਂ ਇੱਧਰ ਇਹਦਾ ਹਾਲ ਹੋ ਜਾਣਾ ਕੰਮ ਖਰਾਬ। ਜੋ ਭਾਵੇ ਕਰਤਾਰ ਸਾਈ ਗੱਲ ਚੰਗੀ। ਆਹ ਠੀਕ ਕਰਿਆ ਵਿੱਕੀ ਨੇ, ਕਰਦਾ ਤਾਂ ਮੈਂ ਕਹਿੰਦਾ ਗੱਲ ਸਮਝ ਗਿਆ ਇਹ। ਇੱਥੇ ਦੇਖਦੇ ਹਾਂ ਜੀ ਅੱਜ ਜਾਂ ਕੱਲ੍ਹ ਨੂੰ ਜਿਹੜੇ ਬੂਟੇ ਪਏ ਘਰਾਂ, ਉਹ ਬੂਟੇ ਲਾਉਣੇ ਜੀ ਜਾ ਕੇ ਉਹ ਉੱਥੇ ਇੱਥੇ ਤੱਕ ਨੂੰ।
ਹੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਮਹਾ ਇੱਕ ਗੱਲ ਕਰਦਾ ਤਾ ਵੀ ਉਹ ਕੂਲੇ ਕੂਲੇ ਜਿਹੇ ਕੱਖ ਕਿੰਨੇ ਸੋਹਣੇ ਲੱਗਣੇ ਤੇ ਡੰਗਰਾਂ ਨੂੰ, ਪਰ ਇੱਧਰ ਬੁਰਾ ਹਾਲ ਹੋ ਜਾਣਾ।
ਹੂੰ ਇੱਧਰ ਜਮੀ ਪੱਕ ਜਾਣੀ, ਖਾਈ ਤਾਂ ਵੀ ਜਾਂਦੇ ਆ ਇਹਨਾਂ ਦਾ।
ਹਾਂ, ਚਾਲ ਆ ਨਾ ਜਿਹੜੀ ਆਪਣੀ ਛੋਟੀ ਹੈ ਨਾ, ਉਹਦੇ ਕਰਕੇ ਭੁਰ ਜਾਂਦੀ ਇਹ।
ਮੈਂ ਦੇਖਿਆ
ਹਾਂ,
ਵਿੱਚ ਆ ਛੱਡ ਦਿੰਦੀਆਂ ਵਿੱਚ ਵਿੱਚ, ਉਹਦੇ 'ਚ ਜੇ ਆਟਾ ਜਿਹਾ ਰਲਾ ਦੇ, ਉਹ ਵੀ ਚੱਟ ਦਿੰਦੀਆਂ।
ਵਿੱਚ ਵਿੱਚ ਗਲਤ ਹੈ। ਹਾਂ, ਉਹ ਚਾਲ ਛੋ ਅੱਛਾ,
ਹੁਣ ਜਾ ਕੇ ਵਿੱਚ ਸਿੱਟ ਦੇਣਾ ਅੱਧਾ ਕਿਲੋ ਆਟਾ, ਜਿਹੜਾ ਦੈੜ ਜਿਹਾ ਬਣਾਇਆ ਵਾ, ਉਹ ਜਦੋਂ ਚੱਬ ਦਿੰਦੀਆਂ ਨਾਲ ਦੀ ਨਾਲ।
ਚਲੋ ਫਿਰ ਮੈਂ ਸਮਝ ਗਿਆ, ਸਮਝ ਗਿਆ।
ਇਹ ਤਾਂ ਲੰਬੀ ਓ ਬਹੁਤ ਹੋ ਗਈ।
ਹੂੰ ਹੂੰ ਅੱਜ ਦੇਖਦੇ ਹਾਂ, ਬਣਾਉਂਦੇ ਹਾਂ ਪਲਾਨ ਅੱਜ ਇਹਦਾ। ਉਹ ਜਿੱਥੇ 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 ਆਪਾਂ ਨੇ ਉਹ ਕਰਨਾ ਹੈ ਕਿ ਸਾਰੇ ਤੱਕ ਫਾਂਟ ਚਲੇ ਜਾਊਗੀ ਕਿ ਸਰ ਗਿਆ,
ਨਹੀਂ, ਕੱਖ ਕੱਖ ਤਾਂ ਮੈਂ ਲੈ ਗਿਆ ਇੱਕ ਭਰੀ ਪਹਿਲਾਂ ਇੱਕ ਆ।
ਫਿਰ ਥੋੜ੍ਹੇ ਪਿੱਛੇ ਹਟਾ ਕੇ ਲਾਉਣਾ ਪੈਣਾ, ਇਹਦੀ ਜੜ ਚ ਲਾਉਣਾ। ਜਦ ਵੱਢਣੀ ਹੈ ਕੱਖ, ਜਦ ਥੋੜ੍ਹਾ ਧਿਆਨ ਰੱਖਣਾ ਪੈਣਾ ਉਹਨੂੰ ਬਸ।
ਹਾਂ, ਉਹਨੇ ਕਰੋ ਵੱਢ ਕੇ ਰੱਖ ਦੂੰਗਾ ਸਾਈਡ ਪਰ, ਲੈ ਵੀ ਜਾਊਂਗਾ ਨਾ ਕਾ ਜਿੱਥੇ ਜਿੱਥੇ ਬੂਟੇ ਲਾਉਣੇ ਤੇ।
ਹੂੰ ਆਹੋ, ਇਹ ਵੀ ਹੈ ਗੱਲ ਲਾਵਾਂ ਦੇਖ। ਹੂੰ ਚਲੋ ਬਈ, ਗੰਨੇ ਵਾਲੀ ਸਾਈਡ ਨੂੰ ਚੱਲਦੇ ਹਾਂ ਹੁਣ। ਉਹ ਉਧਰ ਗੰਨੇ ਕਣੀ ਮਾਰਿਆ ਹੀ ਗੇੜਾ। ਮੌਸਮ 'ਚ ਫਰਕ ਪੈ ਗਿਆ ਜੀ ਹੁਣ, ਪਰ ਦੁਪਹਿਰ ਨੂੰ ਜਿਹੜੀ ਧੁੱਪ ਆਉਂਦੀ ਹੈ, ਇਹ ਭਾਦੋਂ ਵਾਲੀ ਧੁੱਪ ਆ ਜਿਹੜੀ, ਕਰਦੀ ਖਰਾਬ ਹੈ ਕੰਮ, ਮੁਸ਼ਕਲ ਕਰਦੀ ਹੈ ਫਿਰ ਉਹ। ਆ ਪਿੱਛੇ ਵੀ ਮੈਂ ਸ਼ਾਇਦ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਵੀ ਆਹ ਇੰਨੇ ਕੁ ਏਰੀਏ ਦੇ ਵਿੱਚ ਬੂਟਿਆਂ ਦੇ ਸ਼ੌਰੇ ਨੇ। ਬੂਟਿਆਂ ਦਾ ਰੇਟ ਰੂਟ ਸੋਹਣਾ ਹੈ ਹੋਇਆ ਵਾ ਹੁਣ। ਹੁਣ ਇਹ ਪਤਾ ਨਹੀਂ ਬਾਈ ਹੁਣ ਇਹਨਾਂ ਦੀ ਗੱਲ ਕਿਹਦੇ ਨਾਲ ਚੱਲਦੀ ਹੈ, ਕਿੱਦਾਂ ਹੈ। ਹੂੰ ਉਹ ਲਾਸਟ ਵਿੱਚ ਚੱਲ ਕੇ ਮਿਲਦੇ ਹਾਂ ਦੁਬਾਰੇ ਫੇਰ। ਇੱਥੇ ਆ ਕੇ ਤਾਂ ਜੀ ਖੁਸ਼ਬੂ ਜੀ ਆਏ ਆ ਉਹਦੀ, ਜਿਕਣਾ ਹੁਣੇ ਮੀਂਹ ਪੈ ਕੇ ਹਟਿਆ ਹੁੰਦਾ। ਸ਼ਾਇਦ ਕਿੰਨੀਆਂ ਗਿਰ ਵੀ ਲਈਆਂ ਹੁਣ, ਇਹ ਵੀ ਨਹੀਂ ਪਤਾ। ਆਹ ਬੂਟੇ ਨਾਲੇ ਬੰਨ ਗਿਆ। ਆਹ ਬੂਟਿਆਂ ਨੂੰ ਹੁਣ ਇਹਨੇ ਪਰਲੇ ਪਾਸੇ ਨੂੰ ਧੱਕ ਦੇਣਾ ਆ ਬੂਟਿਆਂ ਨੇ ਜੀ, ਇਹ ਸ਼ੌਰਿਆਂ ਕਰਕੇ। ਗੰਨਾ ਤਾਂ ਠੀਕ ਖੜਾ ਜੀ, ਬਥੇਰੀਆਂ ਪੋਰੀਆਂ ਲੰਬੀਆਂ ਹੋਈਆਂ, ਪਤਾ ਨਹੀਂ ਉਹਨਾਂ ਸੰਘਣਾ ਨਹੀਂ ਤਾਂ ਮੌਕੇ ਤੇ ਪਾਣੀ ਤਾਂ ਨਹੀਂ ਸੋਹਣਾ। ਇੱਥੇ ਜੇ ਆ ਕੇ ਪੂਰਾ ਮੱਲਿਆ ਉਹ ਫਿਰ ਚੱਕਰ ਉਹੀ ਹੈ ਜੀ। ਦੇਖੋ ਉਹ ਉੱਥੇ ਸਿੱਧਾ ਸਿੱਧਾ ਜਿਹਾ ਤਾਂ ਕਰਕੇ ਬੂਟਿਆਂ ਦੇ ਸ਼ੌਰੇ ਹੋ ਗਿਆ। ਇੱਥੇ ਆ ਕੇ ਦੇਖੋ ਗੰਨਾ ਤੁਸੀਂ ਕਿਹੜੇ ਹਿਸਾਬ ਨਾਲ ਸੰਘਣਾ ਖੜਾ। ਇੱਥੇ ਹੁਣ ਬੂਟਿਆਂ ਦਾ ਸ਼ੌਰਾ ਨਹੀਂ ਹੈਗਾ। ਔਰ ਇਹ ਉਹੀ ਗੱਲ ਆ, ਬਸ ਫਰਕ ਹੈਗਾ ਹੀ ਜੀ ਕੋਈ ਵੀ ਚੀਜ਼ ਦਾ, ਜੇ ਕੋਈ ਦਰਖਤ ਨੇੜੇ ਤੇੜੇ ਖੜਦਾ ਸ਼ੌਰਾ। ਇੱਧਰਲੇ ਪਾਸੇ ਆ ਗਈ ਸਾਡੇ ਗੁਰੂ ਘਰ ਦੀ ਜਗ੍ਹਾ ਜੀ, ਆਹ ਗੁਰਦੁਆਰਾ ਸਾਹਿਬ ਦੀ। ਇੱਕ ਦੋ ਤਿੰਨ ਚਾਰ ਲਾਈਨਾਂ ਜਿਹੜੀਆਂ, ਇਹ ਇੱਕ ਕਿੱਲਾ ਤੇ ਲੰਬੀਆਂ ਇੱਕ ਕਿੱਲੇ ਤੋਂ ਜ਼ਿਆਦਾ ਹੀ ਹੋਣਾ ਜੀ ਇੱਧਰ ਲੰਬਾਈ 'ਚ।
ਇਹ ਹੈਗੀਆਂ ਜੀ ਲਾਈਨਾਂ ਤੇ ਗੁਰੂ ਘਰ ਨੂੰ ਪੈਸੇ ਆ ਜਾਂਦੇ ਟਾਈਮ ਦੇ ਨਾਲ। ਇੱਧਰ ਠੀਕ ਖੜਾ ਜੀ। ਪਰ ਜੇਕਰ ਅਸੀਂ ਸੋਚਦੇ ਨਾ ਖੇਤੀ ਸਾਤੇ ਗੰਨੇ ਦੀ ਉੱਕਣਾ ਹੁੰਦੀ ਨਹੀਂ ਬਾਈ, ਬਹੁਤ ਮਿਹਨਤ ਮੰਗਦਾ ਇਹ ਵੀ, ਐਂ ਤਾਂ ਨਹੀਂ ਰੇਖ ਦੇਖ ਜੀ। ਹਾਂ, ਸੁੱਕੜੇ ਜਿਹੇ ਨੇ ਇੱਥੇ ਇੱਕ ਸਾਡੇ ਬਾਣਾ ਬੁਣਾ ਜਿਹੀਆਂ ਬਹੁਤ ਖਰਾਬ ਕਰਦੀਆਂ ਕੰਮ, ਉਹ ਵੀ ਕੰਮ ਖਰਾਬ ਹੋ ਜਾਣਾ ਬਹੁਤ ਜ਼ਿਆਦਾ। ਆ ਇੱਧਰ ਤਾਂ ਸੋਹਣੇ ਖੜੇ ਆ। ਚਲੋ ਵਾਪਸੀ ਚੱਲ ਕੇ ਦੇਖਦੇ ਹਾਂ ਉੱਧਰ ਹੁਣ ਵਿੱਕੀ ਕੋਲ ਪੰਡਲੀ ਹੋਣੀ ਭਰੀ ਉਹਨੇ ਵਿਚਾਰੇ ਨੇ। ਹੋ ਗਿਆ ਜੀ ਲੋਡ ਸਮਾਨ। ਚਾਚਾ ਜੀ ਵੀ ਬੈਠੇ ਆ ਇੱਧਰ। ਕਿਆ ਲੱਗਿਆ ਦੇਖਣ? ਅੱਛਾ,
ਸਤਿ ਸ੍ਰੀ ਅਕਾਲ।
ਹਾਂ, ਕਾਹਦਾ ਲਿਫਾਫਾ ਜਿਹਾ ਫਸਿਆ ਬਾਪਾ? ਉੱਦਾਂ ਹੀ ਅਖਬਾਰ ਆ। ਇਹਦੇ ਵਿੱਚ ਟਾਈਲਾਂ ਦਾ ਵੀ ਐਸਟੀਮੇਟ ਜਿਹਾ ਲਾਉਣਾ ਤਾਂ
ਹੂੰ
ਹਨਾ,
ਦੋ ਤਿੰਨ ਪੇਟੀਆਂ ਜਿਹੜੀਆਂ ਘਰ ਪਈਆਂ ਉਹ ਨਾਲ ਦੀ ਲਿਆ ਡਿਜ਼ਾਈਨ।
ਉਹ ਉਹਨਾਂ ਦਾ ਉਹਦੇ ਨਾਲ ਦੀ। ਹਾਂ, ਉਹ ਕੰਮ ਆਜੂ ਵਿੱਚ।
ਹੋਰ ਹੋਰ ਚਾਰ ਚਾਰ ਤਿੰਨ ਪੇਟੀਆਂ ਪਈਆਂ ਉਹ, ਪਰ ਉਹ ਛੱਤ ਵਾਲੀ ਟਾਇਲ ਵਾਲੀਆਂ ਉਹ ਤਾਂ ਥੱਲੇ ਵੀ ਲੱਗ ਜੂਗਾ, ਉਹਦਾ ਤਾਂ ਕੋਈ ਚੱਕਰ ਨਹੀਂ।
ਹੂੰ ਹੂੰ ਹੂੰ
ਪਰ ਉਹ ਡਿਜ਼ਾਈਨ ਜੇ ਮਿਲੂਗਾ, ਡਿਜ਼ਾਈਨ ਵੀ ਇਹ ਮੰਦੇ ਹੋ ਜਾਂਦਾ ਥੋੜਾ ਜਿਹਾ।
ਹੈ ਨਾ ਨਾ ਨਾਰਮਲ ਜਿਹਾ ਡਿਜ਼ਾਈਨ ਉਹ, ਨਾਰਮਲ ਜਿਹਾ ਹੀ ਡਿਜ਼ਾਈਨ।
ਹਾਂ
ਇਹੋ ਜਿਹੇ ਡਿਜ਼ਾਈਨ ਬਹੁਤ ਮਿਲ ਜਾਂਦੇ ਆ। ਥੋੜ੍ਹੇ ਕਲਰ 'ਚ ਫਰਕ ਪੈ ਜੂ, ਹੋਰ ਕਾ ਡਿਜ਼ਾਈਨ ਹੋਊਗਾ, ਅੱਧ ਵਿੱਚ ਉਹ ਲੱਗ ਜੂ, ਅੱਧ 'ਚ ਉਹ ਲੱਗ ਜੂ, ਪਰ ਪੇਟੀਆਂ ਹੀ ਦੋ ਤਿੰਨ ਉਹ ਕਰੂੰਗਾ ਕਿਆ ਉਹਦੇ ਗੱਲ।
ਹੂੰ
ਜਦ ਬੀਜਣੀ ਹੈ ਸਰੋਂ ਫਿਰ ਹੋਣੀ ਨਹੀਂ।
ਹੁਣ ਇਹ ਨਹੀਂ ਆ ਰਿਹਾ ਕਿਹੜੇ ਹਿਸਾਬ ਨਾਲ ਜੰਮੀ ਖੜੀ ਹੈ।
ਕਿੰਨਾ ਸੋਹਣਾ ਸਾਗ ਆ ਯਾਰ, ਸਾਗ ਤਾਂ ਬਣਾਈਏ ਯਾਰ ਵਿੱਕੀ। ਸਾ ਹੈ ਤਾਂਦਲਾ ਤੁੰਦਲਾ ਕਿਧਰੇ ਮਾੜਾ ਮੋਟਾ।
ਜਾਣਾ ਖਮਾਣੋਂ ਤਾਂ ਸਾਗ ਆਇਆ ਵਾ ਤਾਂ ਉਦਣ ਮੈਂ ਗਿਆ ਤਾਂ ਜਦ ਨੂੰ ਖਾਣਾ ਕਿਸੇ ਨੇ ਹੋਰ ਨੇ ਲੈ ਜਾਣਾ।
ਹਾਂ, ਇਹ ਨਹੀਂ ਹੋਰ ਨਹੀਂ, ਮੈਂ ਤਾਂ ਰੋਪੜ ਨੂੰ ਚਲੇ ਜਾਣਾ ਜੇ ਲਿਆਉਣਾ ਫਿਰ ਖੜ ਕੇ। ਮੈਂ ਕਿਹਾ ਜੇ ਤਾਂਦਲਾ ਤੁੰਦਲਾ ਜਾਂ ਮਿਲ ਜਾਂਦਾ ਕਿਧਰੇ ਪਾਸੇ ਤੇ ਠੀਕ ਤਾਂ।
ਤਾਂਦਲਾ ਤਾਂ ਹੁਣ ਪੱਕ ਲਿਆ ਹੁਣ ਤਾਂ।
ਤਾਂਦਲਾ ਪੱਕ ਲਿਆ
ਹਾਂ, ਹੁਣ ਤਾਂ ਦੂਏ ਸ- ਇਹਦੀ ਸਰੋਂ ਦਾ ਹੀ ਲੱਗ ਗਿਆ ਹੁਣ ਸਾਗ।
ਬਸ ਠੀਕ ਹੈ, ਮੈਂ ਜਾਂਦਾ ਫਿਰ ਰੋਪੜ ਨੂੰ ਲੈ ਕੇ ਆਉਣਾ ਅੱਜ
ਹਾਂ ਤਾਂਦਲਾ ਜਿਹਨੇ ਨਵੀਂ ਮੱਛਰੀ ਬੀਜੀ ਉਹਦੇ ਚ ਹੈ। ਹਾਂ
ਤਾਂਦਲਾ। ਜਿਨ੍ਹਾਂ ਨੇ ਨਵੀਂ ਚਰੀ ਜਾਂ ਬਾਜਰਾ ਬੀਜਿਆ, ਹਾਂ, ਉਹਦੇ ਵਿੱਚ ਇਹਨਾਂ ਦਿਨਾਂ 'ਚ ਹੋਊਗਾ, ਪੱਕੀ ਗੱਲ ਹੈ। ਵਿੱਕੀ ਆ ਇੱਥੇ ਰੱਖ ਦਣੀ ਮੈਂ ਹੁਣ ਆਹ। ਹਾਂ ਵਿੱਕੀ,
ਠੀਕ ਆ ਠੀਕ ਆ।
ਤੰਦਲਾ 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 ਤੰਦਲਾ
ਇੱਥੇ ਤਾਂ ਨਹੀਂ ਮਿਲਣਾ।
ਇੱਥੇ ਨਹੀਂ ਮਿਲਣਾ।
ਆਇਆ ਇਹਦੇ ਵਿੱਚ ਖੜਾ ਕੋਈ ਮਿੰਟ ਟੱਕਾ, ਪਰ ਇੰਨਾ ਨਹੀਂ, ਇਹ ਵੀ ਚਾਹੀਦਾ ਖਾਸਾ।
ਹੂੰ ਚਾਹੀਦਾ ਖਾਸਾ ਚਾਹੀਦਾ, ਪਰ ਟੱਬਰ ਭਾਰਾ ਏ ਸਾਡੇ ਤਾਂ ਤਿੰਨ ਡੰਗ ਜਦ ਤੱਕ ਚੱਲੇ ਨਾ, ਜਦ ਤੱਕ ਲੋਟ ਕਹਾਣੀ ਨਹੀਂ ਆਉਂਦੀ, ਫਿਰ ਐਂ ਹੋਈ ਜਾਂਦਾ।
ਠੀਕ ਹੈ, ਚਲੋ ਦੂਏ ਲੋਟੇ ਬਣਾ ਕੇ ਰੱਖਦਾ ਤਾ ਸਾਗ, ਹੁਣ ਢਿੱਲਾ ਪੈ ਗਿਆ ਇਹ।
ਹਾਂ, ਇਹ ਗੱਲ ਹੈਗੀ ਆ,
ਸਾਗ ਤੋੜ ਕੇ ਸੁਕਾ ਕੇ, ਪਾਲਕ ਸੁਕਾ ਕੇ, ਮੇਥੇ ਸੁਕਾ ਕੇ। ਪਰ ਉਹ ਚੱਜ ਦਾ ਨਹੀਂ ਬਣਦਾ ਰੱਖਣ ਫਿਰ।
ਉਹ ਗੱਲ ਨਹੀਂ ਬਣਦੀ, ਜਾਣੀ ਉਹ ਖਾਨਾ ਪੂਰਤੀ ਹੈਗੀ ਹੈ,
ਖਾਨਾ ਪੂਰਤੀ ਵੀ ਨਹੀਂ ਹੈਗੀ, ਉਹਦੇ 'ਚ ਪਾਣੀ ਨਹੀਂ ਸਹੀ ਪੈਂਦਾ, ਫਿਰ
ਗੱਲ ਬਣਦੀ ਨਹੀਂ ਉਹ ਨਾ।
ਬਣਦੀ ਨਹੀਂ ਗੱਲ।
ਐਂ ਟਰਾਈ ਕਰਕੇ ਦੇਖ ਲਿਆ ਆਪਾਂ ਨੇ। ਮੈਂ ਕਿਹਾ ਨਾ ਦੋ ਸਾਲ, ਦੋ ਪਤਾ ਨਹੀਂ ਤਿੰਨ ਸਾਲ ਕਰਦੇ ਰਹੇ ਤੁਸੀਂ ਉਹ ਕੰਮ।
ਆਹੋ,
ਹੂੰ
ਫਿਰ ਵੀ ਉਹ ਤੰਦਲਾ ਤੁੰਦਲਾ ਜਿਹਾ ਪਾਉਣਾ ਪੈਂਦਾ ਤਾ।
ਹਾਂ, ਚਾਚਾ ਜੀ ਸਾਡਾ ਸਾਗ ਨੂੰ ਤੋੜ ਕੇ ਸੁਕਾ ਲੈਂਦਾ ਹੁੰਦਾ ਤਾਂ, ਪਾਲਕ ਤੋੜ ਕੇ ਸੁਕਾ ਲੈਣੀ, ਮੇਥੇ ਤੋੜ ਕੇ ਸੁਕਾ ਲੈਣੇ, ਜਿੱਕਣਾ ਮੇਥੀ ਸੁੱਕ ਜਾਂਦੀ ਵੀ ਮੇਥੀ ਪਾਇਆ ਕਰਦੇ ਪਾ ਬਾਅਦ ਵਿੱਚ, ਉੱਕਣਾ ਕਰਦਾ ਸੀਗਾ। ਪਰ ਉਹ ਚਾਚਾ ਕਹਿੰਦਾ ਉੱਕਣਾ ਸਵਾਦ ਨਹੀਂ ਆਉਂਦਾ ਹੈਗਾ, ਕਾਫੀ ਕੁਛ ਕਰਨਾ ਪੈਂਦਾ ਤਾਂ ਫਿਰ ਵੀ ਹਰਿਆਈ ਜੀ ਤਾਂ ਵਿੱਚ ਪਾਉਣੀ ਓ ਪੈਂਦੀ ਸੀ।
ਪਾਪਾ ਜੀ ਦਾ ਕੋਈ ਸਿੱਧਾ ਸੁੱਧਾ ਕਿੱਥੇ ਗਏ?
ਪਾਪਾ ਜੀ ਨੇ ਕਹਿੰਦੇ ਵੀ ਦੋ ਢਾਈ ਘੰਟੇ ਤੱਕ ਘਰਾਂ ਪਹੁੰਚ ਜਾਣਾ।
ਕਿੱਥੇ ਗਏ?
ਇਸ ਸਮੇਂ ਹੈਗੇ ਉਹ ਸਰਹੰਦ, ਰਾਤ ਦੱਸਦੇ ਸੀਗੇ ਪਟਿਆਲੇ ਤੇ ਹੋਰ ਪਿੱਛੇ ਦੱਸਦੇ ਸੀ ਕਾਫੀ ਜ਼ਿਆਦਾ।
ਅੱਛਾ ਅੱਛਾ।
ਮਹਾਂ ਰਾਤ ਨੂੰ ਇਹ ਘਰਾਂ ਆ ਜਾਣਾ, ਕਿਆ ਕਰਨਾ ਤੁਸੀਂ? ਉਹ ਕਹਿੰਦੇ ਵੀ ਦੇਖਦੇ ਹਾਂ ਜੇ ਤਾਂ ਇੱਥੇ ਕੋਈ ਰਹਿਣ ਨੂੰ ਮਿਲ ਗਿਆ, ਕਿਉਂਕਿ ਨੌ ਕੁ ਵਜੇ ਫੋਨ ਕੀਤਾ ਸੀਗਾ ਵੀ ਉੱਕਣਾ ਦੀ ਫਿਰ ਚਾਹ ਪਾਣੀ ਦੀ ਤਿਆਰੀ ਰੱਖਣੀ ਸੀ।
ਹੂੰ
ਤੇਰੀ ਭਾਬੀ ਪੁੱਛੀ ਕਹਿੰਦੀ ਪੁੱਛ ਪਾਪਾ ਜੀ ਨੂੰ।
ਹੂੰ ਹੂੰ
ਉਹ ਕਹਿੰਦੇ ਵੀ ਵੀ ਜੇ ਅਸੀਂ ਤੇ ਪਟਿਆਲਾ ਕ੍ਰੋਸ ਕਰਿਆ ਏ ਫਿਰ ਤੈਨੂੰ ਦੱਸ ਦਾਂਗੇ, ਵੀ ਜੇ ਨਾ ਕ੍ਰੋਸ ਕਰਿਆ ਤਾਂ ਸੋਚ ਲਈ ਵੀ ਫੋਨ ਨਾ ਕਰਿਆ ਤੈਨੂੰ, ਵੀ ਫਿਰ ਅਸੀਂ ਸਾਡਾ ਅਰੇਂਜਮੈਂਟ ਹੋ ਗਿਆ।
ਹੂੰ
ਮੈਂ ਕਿਹਾ ਚੱਲ ਠੀਕ ਹੈ। ਫੋਨ ਫੋਨ ਵੀ ਡੈੱਡ ਹੋਣਾ ਹੋਣਾ ਤਾਂ ਉਹਨਾਂ ਦਾ। ਤਾਂ ਮੈਂ ਹੁਣੇ ਫੋਨ ਕਰਕੇ ਹਟਿਆ ਅੱਧਾ ਘੰਟਾ ਪਹਿਲਾਂ।
ਹੂੰ।
ਉਹ ਕਹਿੰਦੇ ਵੀ ਬਸ ਆ ਜਾਣਾ ਸੀ ਦੋ ਤਿੰਨ ਕੁ ਘੰਟੇ ਤੱਕ ਵੀ ਵੀ ਪਟਿਆਲਾ ਕ੍ਰੋਸ ਕਰਕੇ ਅਸੀਂ ਚਾਹ ਲੱਗੇ ਹਾਂ ਪੀਣ ਕਿਤੇ ਖੜ੍ਹ ਕੇ ਰਸਤੇ 'ਚ ਸਰਹੰਦ ਦੇ ਨੇੜੇ ਤੇੜੇ ਕਿਤੇ।
ਇਹ ਪਰ ਸਪਰੇ ਵੱਜਣ ਵਾਲੇ ਤਾਂ ਕੱਖ ਤੇ।
ਕੱਖ ਪਰ ਹਾਂ ਮੈਂ ਗੱਲ ਕਰੀ, ਪਰ ਸਟਾਰਟਿੰਗ 'ਚ ਜਾਂ ਤਾਂ ਖੋਤ ਲੈਂਦੇ ਹਾਂ, ਡੰਗਰਾਂ ਨੂੰ ਵੀ ਪੈ ਸਕਦਾ, ਇੱਦਾਂ ਦੀ ਗੱਲ ਤਾਂ ਨਹੀਂ, ਅਤੇ ਬਣਾ ਲੈਂਦੇ ਹਾਂ ਗੱਲ ਇਹ ਵੀ ਖੋਤ ਲੈਂਦੇ ਕੱਖ ਵੀ।
ਹੂੰ।
ਚਲੋ ਜੀ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਹ ਖੇਤ ਆ ਜੀ, ਖੇਤਾਂ ਤੇ ਥੋੜ੍ਹਾ ਜਿਹਾ ਆਪਣਾ ਗਾਹਾਂ ਆਪਣੇ ਖੇਤ ਇੱਥੇ ਤੇ ਦੋ ਕੁ ਕਿੱਲੇ ਅੱਗੇ ਆ ਜਿੱਥੇ ਤੇ ਹੁਣ ਚੱਲੇ ਸੀ, ਉਹ ਤੇ ਗਾਹਾਂ ਆ ਆ ਗਿਆ ਜੀ ਚਰੀ ਮੱਕੀ ਜੀ ਬੀਜੀ ਵੀ, ਤਾਂਦਲਾ ਖੜਾ ਬਥੇਰਾ ਏ, ਜਿੰਨਾ ਕਹਦੇ ਉਨਾ ਖੜਾ, ਪਰ ਥੋੜ੍ਹਾ ਥੋੜ੍ਹਾ ਪੱਕਣ ਲੱਗ ਗਿਆ ਇਹ। ਇਹਦੇ ਵਿੱਚ ਜਿਹੜੀ ਵਿੱਚ ਮੱਕੀ ਬੀਜੀ ਸੀ, ਮੱਕੀ ਦਾ ਨਾਮੋ ਨਿਸ਼ਾਨ ਨੂੰ ਤਾਂ ਖਾ ਗਈ ਸੁੰਡੀ ਸੰਡੀ ਜੀ। ਤਾਂਦਲਾ ਬੀਜੇ ਨੇ, ਤਾਂਦਲਾ ਬਥੇਰਾ ਖੜਾ। ਜਾਂ ਫਿਰ ਇੱਥੇ ਝੱਟ ਮਾਰੀਏ ਲਿਆ ਕੇ ਥੋੜ੍ਹਾ ਜਿਹਾ ਕਿਸੇ ਲੈ ਕੇ ਜਾਈਏ, ਥੋੜ੍ਹਾ ਜਿਹਾ ਕਿ ਰੋਪੜ ਤੇ ਲਿਆਉਂਗਾ, ਜੋੜ ਘਟਾਓ ਜਾ ਕਰਨਾ ਪੈਣਾ ਇਹਦਾ। ਆਹ ਦੇਖੋ, ਇਹੋ ਜਿਹਾ ਖੜਾ ਚਾਹੀਦਾ, ਇਹੋ ਜਿਹਾ ਤਾਂਦਲਾ, ਕੂੜਾ ਕੂੜਾ ਜਾਨ, ਕੋਈ ਉੱਪਰ ਸੁੰਡੀ ਨਹੀਂ, ਕੋਈ ਕੁਛ ਨਹੀਂ। ਪਰ ਜਿਹੜੀ ਆਹ ਮੱਕੀ ਹੈ, ਮੱਕੀ ਹੁਣ ਤੁਹਾਨੂੰ ਵੀ ਕਿਆ ਹਾਲ ਹੋ ਗਈ, ਸਪਰੇਅ ਸਪਰੂ ਨਹੀਂ ਹੋਈ ਇਹਨਾਂ ਤੇ ਬਾਈਆਂ ਤੇ। ਆਹ ਦੇਖੋ, ਆਹ ਖਾ ਹੀ ਲਈ ਸੁੰਡੀ ਉੱਪਰੇ ਖਾ ਖਾ ਕੇ ਹੈਗੀ ਸਾਰੀ ਮੱਕੀ ਖਾ ਲਈ ਸਾਰੀ, ਇਹੀ ਹਾਲ ਹੈ।
ਇਹ ਐਂ ਕਹਿ ਸਕਦਾ ਵੀ ਮੇਰੇ ਵਰਗਾ ਢਿੱਲਾ ਭਾਈ ਇਹ। ਇੱਧਰ ਵੀ ਉਹੀ ਹਾਲ ਆ, ਸਾਰੀ ਮੱਕੀ ਖਰਾਬ ਹੋ ਗਈ, ਪਰ ਹੈ ਵੀ ਸਿੱਧੀ ਸਿੱਧੀ ਸਪਰੇਅ ਕਰਕੇ ਕਰਨਾ ਵੀ ਕਿਆ ਤਾ ਉਹਨੇ। ਆ ਪੀਲੀ ਪੀਲੀ ਜੀ ਹੋ ਗਈ ਇੱਥੇ ਤੇ ਉਹ ਸੁੰਡੀ ਉਹ ਖਾ ਗਈ ਇਹਨੂੰ, ਸੁੰਡੀ ਉਹ ਖਾ ਗਈ। ਇੱਧਰ ਵੀ ਤੰਦ ਲੱਗੇ ਹੋ ਜਾਣਾ ਤਾਂ, ਪਰ ਇੱਥੇ ਬਾਹ ਬਹਾਈ ਚੱਜ ਹਲ ਗੱਲ ਹੋਈ ਨਹੀਂ ਹਲਾ। ਲਓ ਜੀ, ਆ ਬਥੇਰਾ ਖੜਾ, ਇੱਕ ਕਿੱਲਾ ਤੰਦਲੇ ਦਾ ਹੀ ਖੜਾ।
ਛੱਬੀ ਆ ਇਹ।
ਆਹਾ ਆਹੀ ਹੈ ਬਸ, ਪਤਾ ਨਹੀਂ ਕਿਹੜੀ ਹੈ ਹੁਣ।
ਪਤਾ ਇੱਧਰ ਵੀ
ਹੈਂ, ਇਹ ਜਿਹੜਾ ਅਮਨੇ ਨੇ ਦਿੱਤੀ ਤੇ ਉਹੀ ਹੈ।
ਪਤਾ ਇੱਧਰ ਵੀ ਨਹੀਂ ਹੈਗਾ ਕਿਹੜੀ ਜਗ੍ਹਾ ਤੇ।
ਛੱਬੀ ਹੈ ਇਹ, ਛੱਬੀ ਹੈ।
ਛੱਬੀ ਆ ਇਹ, ਬਾਅਦ ਚ ਪਨੀਰੀ ਘਟ ਗਈ ਦੀ।
ਅੱਛਾ ਅੱਛਾ, ਉਹ ਥੱਲੇ ਭਾਈ ਉਂਗਲੀਆਂ ਮੈਂ ਦੇਖ ਲਏ ਪਿੱਛੇ ਦੇ ਉਂਗਲੀਆਂ ਜੇ ਘਮਾਉਂਦੇ ਆ ਦੇ ਆ ਦੇ ਜਿੱਕਣਾ ਉਂਗਲੀਆਂ ਜੇ ਘਮਾਉਂਦਾ ਜੀ ਇਹ ਇਹ
ਦੂਆ ਬੀਜ ਕਿੱਥੇ ਗਿਆ? ਉਹ ਥੱਲੇ ਆ ਯਾਰ। ਉਹ ਉਹ ਪੰਜਾਹ ਕੁਆਂਟਲ ਵਾਲਾ ਉਹ ਸੜਕ ਤੇ ਉੱਲੇ ਲਾਇਆ ਵਾ ਇਹਨਾਂ ਨੇ, ਉੱਥੇ ਦੇਖਿਆ ਨਹੀਂ ਨਹੀਂ ਵੀ ਉਹ ਪੰਜਾਹ ਕੁਆਂਟਲ ਵਾਲਾ ਸੜਕ ਤੇ ਲੁਕੋ ਕੇ ਲਾਇਆ ਵਾ, ਥੱਲੇ ਲਾਇਆ ਵਾ, ਉੱਥੇ ਕੋਈ ਜਾ ਨਾ ਸਕੇ।
ਅੱਛਾ,
ਨਹੀਂ, ਉਰੇ ਨਹੀਂ ਜੱਗੇ ਉਹ
ਪ੍ਰੋਜੈਕਟ ਪਾਸ ਹੋ ਗਿਆ ਉਹ।
ਹਾਂ ਪ੍ਰੋਜੈਕਟ ਉਹ ਪਿੰਡ ਵਾਲਾ ਥੋੜਾ ਗੜਬੜੇ ਫਿਰ ਪਾਸ
ਨਹੀਂ ਪਿੰਡ ਵਾਲਾ ਗੜਬੜ ਕਿਆ, ਉੱਚੇ ਨੀਵੇਂ ਦਾ ਇਹਨਾਂ ਦੇ ਜਦ ਇਹਨਾਂ ਨੇ ਬੀਜੀ ਵੀ ਜਦ ਵੀ ਉੱਚੇ ਨੀਵੇਂ ਤੇ ਉਹ ਝਾੜ ਥੋੜਾ ਦਿੱਤਾ ਤਾਂ ਉਹਨੇ ਕਿੰਨਾ ਦਿੱਤਾ ਤਾਂ ਪਿਛਲੀ ਵਾਰ ਤੇਤੀ ਕੁਇੰਟਲ ਕਿੰਨਾ, ਫੇਰ
ਹੂੰ ਹੈਗਾ ਤੰਨਾ।
ਚੰਗਾ ਝਾੜ ਤਾ
ਉੱਚੇ ਨੀਵੇਂ ਤੇ ਉਹੀ ਕੁਛ ਆ ਹੁਣ ਵੀ। ਪਰ ਜਾਣੀ ਐਂ ਕਹੀਏ ਕਹਿੰਦੇ ਵੀ ਉਹ ਬੀਜ ਦੁਬਾਰੇ ਹੁੰਦੇ ਨਹੀਂ ਫਲਾਣਾ ਢਿਮਕਾ, ਬਸ ਉਹ ਪ੍ਰੋਜੈਕਟ ਦੀ ਗੱਲ ਹੈ।
ਖੋਜ ਕੱਢਤੀ ਤੁਸੀਂ, ਰੱਖ ਸਕਦੇ ਬੀਜ।
ਨਹੀਂ ਤੂੰ ਹੱਥ ਜੇ ਕਹਤੇ ਆਏ ਆਏ ਆ ਦੇਖੋ ਐ ਗੋਲ ਗੋਲ ਜੇ ਹੱਥ ਘਮਾਉਂ ਤਾਂ ਜਿਕਣਾ ਜਾਦੂ ਮੰਤਰ ਕਰਦਾ ਹੁੰਦਾ ਕੋਈ।
ਝਾੜ ਵਧਾਇਆ ਦਾ ਹੀ ਤੁਹਾਡਾ ਵੀ ਕਾਹਨੂੰ ਨਾਲ ਵਾਲਾ ਤੇ ਕਰ ਲਈਏ।
ਹੈਂ
ਉਹੀ ਦੇਖਦੇ ਤੇ ਬੀਜ ਬਾਈ ਕਿੱਥੇ ਆ ਇਹ।
ਹਾਂ ਆ ਤਾਂ ਮੈਂ ਪਿੱਛੇ ਤੇ ਦੇਖ ਲਏ, ਫੜ ਲਏ ਉੱਪਰੇ ਤੁਸੀਂ
ਝਾੜ ਵਧਾਇਆ ਤੁਹਾਡਾ, ਤੁਸੀਂ ਹੁਣ ਪਾਰਟੀ ਕਰਨੀ ਕਰ ਲਿਓ, ਨਹੀਂ ਕਰਨੀ ਨਾ ਕਰੋ। ਝਾੜ ਤੁਹਾਡਾ ਵਧਾਤਾ, ਚਾਲੀ ਦੇ ਉੱਪਰ ਆਊ।
ਕਿੰਨਾ ਬਾ ਗੱਲ ਸੁਣ ਲੈ, ਤੂੰ ਪਾਰਟੀ ਦੱਸ ਕਿਹੜੀ ਖਾਣੀ, ਕਿਆ ਖਾਣਾ ਕਿਆ ਪੀਣਾ ਬੋਲ।
ਬਸ ਚੱਲਦੇ ਢਾਬੇ ਢੁੱਬੇ ਚੱਲਦੇ
ਨਹੀਂ ਜਿੱਦਣ ਵੱਢ ਹੋਊਗੇ ਉਦਣ ਦੀ ਗੱਲ ਹੈ।
ਆ ਉਦਣ ਹੀ ਨਹੀਂ, ਐਡਵਾਂਸ ਚ ਕਰਨੀ ਪੈਣੀ ਪਾਰਟੀ।
ਹਾਂ ਚਾਲੀ ਨਹੀਂ ਅਠੱਤੀ ਪਰ ਵੀ ਤੈਨੂੰ, ਪੈਂਤੀ ਪਰ ਵੀ ਤੈਨੂੰ ਪਾਰਟੀ
ਪਾਰਟੀ ਪਾਰਟੀ ਐਡਵਾਂਸ ਮੰਗਾਣੀ ਪੈਣੀ ਆ
ਆ ਪੈਂਤੀ ਵਰ ਵੀ ਜਾ।
ਜਾ, ਪਰ ਜੇ ਪੈਂਤੀ ਦੇ ਘਟ ਗਏ
ਬਸ। ਜਾਂ ਜੀਰੀ ਵੱਢੂਗੇ ਤਿੰਨ ਦੇ ਬਾਅਦ ਘਟਦੇ ਨਹੀਂ ਵੇ, ਢਾਈ ਕਿੱਲੇ ਨਾ ਤਿੰਨ ਵੜਾ ਕੇ ਢਾਈ ਦੱਸਿਓ, ਤਿੰਨ ਵੜਾ ਕੇ।
ਫੇਰ ਤੇਰਾ ਕੁੱਤਾ।
ਉਹ ਆਹੀ ਕੁਝ ਹੁੰਦਾ ਆਪਣੇ ਜ਼ਿਮੀਂਦਾਰ ਮੰਡੀ ਮਾ ਆਹੀ ਕੁਝ ਹੁੰਦਾ।
ਉਹ ਨਹੀਂ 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 ਹਾਂ ਹਾਂ
ਅਸੀਂ ਇੱਥੇ ਬੈਠੇ ਬਾਈ ਜੀਰੀ ਲੈ ਕੇ, ਬਾਬਾ ਜਾਇਆ ਟਰਾਲਾ ਤਾਰਿਆ। ਮੈਂ ਕਿੰਨੀ ਜਗ੍ਹਾ ਜੀ, ਸਾਨੂੰ ਪਤਾ ਵੀ ਚੌਦਾਂ ਸੱਤਰਾਂ ਟਰਾਲਾ ਢਾਈ ਤਿੰਨ ਕਿੱਲੇ ਭਰਦਾ।
ਹਾਂ ਹਾਂ
ਕਹਿੰਦਾ ਇਹ ਸੱਤ ਵਿੱਘੇ ਦੀ ਜੀਰੀ ਆ।
ਹਾਏ ਰੱਬਾ,
ਕਹਿੰਦਾ ਤੇਰੀ ਕਿੰਨੀ? ਮੈਂ ਮੇਰੀ ਤਾਂ ਚਾਰ ਕਿੱਲੇ ਆ ਦੀ, ਇੱਕੋ ਟਰਾਲੇ ਜਾ ਗਈ। ਬਾਈ ਮੈਂ ਖੁਸ਼ ਹੋਇਆ ਵਾਹ। ਹਾਂ
ਹਾਏ ਰੱਬਾ।
ਬਾਅਦ ਮੈਂ ਮੁੰਡਾ ਆ ਗਿਆ ਦੁਪਹਿਰ ਤੇ ਬਾਅਦ ਪੱਖਾ ਲੱਗਿਆ ਜਦ ਮੈਂ ਬਾਈ ਜੀਰੀ ਕਿੰਨੇ ਦੀ?
ਹਾਂ ਹਾਂ
ਕਹਿੰਦਾ ਤਿੰਨ ਕਿੱਲੇ ਬਣਾਏ। ਮੈਂ ਠੀਕ ਆ ਠੀਕ ਆ, ਆਹੀ ਕੰਮ ਲੋਟ ਮੰਡੀ ਚ ਆਹੀ ਕੁਝ ਹੁੰਦਾ ਜੀ। ਮੰਡੀ ਚ ਪੁੱਛਾਂ ਜਗਾ ਦਿੰਦੇ ਸਾਡੇ ਵਰਗੇ ਲਾਗ ਵਾਲੇ ਵੀ, ਵਾਹ ਜੀ ਵਾਹ, ਵੀ ਅਸੀਂ ਤਾਂ ਖੇਤੀ ਅਸੀਂ ਕਰਦੇ ਕਿਤੇ, ਆਪਾਂ ਆਹੀ ਕੋ ਕਰਦੇ ਆ। ਜੇ ਆਪਾਂ ਨੇ ਝਾੜ ਵਧਾਉਣਾ ਜਗ੍ਹਾ ਸੁੰਗੜ ਜਾਂਦੀ ਆ, ਜਾਂ ਲਵਾਉਣੀ ਆ ਜਦ ਵੀ ਸੁੰਗੜ ਜਾਂਦੀ ਆ।
ਗੱਲ ਤਾਂ ਠੀਕ ਹੈ ਨਾ, ਠੀਕ ਹੈ ਨਾ, ਨਿਸਰੀ ਹੋਈ ਤਾਂ ਠੀਕ ਹੈ ਨਾ।
ਨਾ ਜੀਰੀ ਵਧੀਆ ਨਿਸਰੀ ਆ, ਛੱਬੀ ਤੁਹਾਡੀ ਇੱਕ ਨੰਬਰ
ਹੂੰ ਇਹਨੂੰ ਛੱਬੀ ਉਹ ਦੱਸੀ ਜਾਂਦੇ ਤੁਸੀਂ, ਮੈਨੂੰ ਡਰਾਈ ਜਾਂਦੇ ਯਾਰ।
ਛੱਬੀ ਆਈ ਇਹ।
ਫਿਰ ਤਾਂ ਇਹਨੇ ਝਾੜ ਦੇਣੀ ਨਹੀਂ ਹੈਗਾ ਛੱਬੀ ਨੇ।
ਨਹੀਂ ਮਾੜੀ ਖੜੀ ਇਹ ਬੀਜ ਘਟ ਗਿਆ ਤਾਂ ਜੀ ਅਮਨੇ ਨਾਲ ਤੇ ਪੱਟੀ ਤੇ ਛੋਟੀ ਕੈਰੀ ਚ ਰਾਤ ਨੂੰ ਲਾਸਟ ਜੇ ਪੂਰੀ ਪੜਦਾ ਤਾ ਕਿੱਲੇ ਕ ਤੁਹਾਡਾ ਛੱਬੀ ਦੇ ਕਾਹਾ ਇੱਕੋ ਪਰਲੀ ਖੱਤੀ ਇਹ ਰਾਹ ਰਾਹ ਵਾਲਾ ਖੇਤ ਲੱਗਿਆ ਵਾ, ਬਾਕੀ ਥੱਲੇ ਤੁਹਾਡਾ ਦੂਆ ਹੀ ਆ ਉਹ।
ਹੂੰ ਹਾਂ ਅੱਛਾ
ਲੱਗਦਾ ਤਾਂ ਉਹ ਵੀ ਬੱਦਰਾ ਜੱਗੇ ਉਰੇ ਤੇ
ਹਾਂ ਪੱਧਰ ਆ ਜਮਾ ਯਾਰ।
ਉਰੇ
ਨਾ ਉਹ ਥੱਲੜਾ ਕਿਹਦਾ ਨਹੀਂ ਪੱਧਰਾ ਹੈਗਾ, ਉੱਚਾ ਨੀਵਾਂ ਜਾਓ ਵਿੱਚ ਵਿੱਚ ਜਿੱਕਣਾ ਉੱਥੇ ਪਿੰਡ ਵਾਲੀ ਖੱਤੀ ਸਿਰੇ ਪਰ।
ਉਹ ਸਿਰੇ ਪਰ
ਹਾਂ ਹਰਾ ਹਰਾ ਇੱਕ ਜੁਦਾ ਝਾਕਦਾ ਹਰਾ ਹਰਾ ਜਿਹਾ ਇੱਕ।
ਉਹ ਪਿੰਡ ਵਾਲੀ ਖੱਤੀ ਦੇ ਨਾਲ ਦਾ ਬੀਜ ਆ, ਜਿਹੜਾ
ਦਿਖਦਾ ਦਿਖਦਾ
ਹਾਂ ਉਹ ਦੂਆ ਵਿਚਾਲੇ ਵਿਚਾਲੇ।
ਦੂਆ ਬੀਜ ਆ ਉਹ ਵਿਚਾਲੇ ਵਿਚਾਲੇ ਆ, ਉਹ ਵਧੀਆ।
ਹੂੰ
ਉਹ ਠੀਕ ਹੈ।
ਹੂੰ, ਚਲੋ ਇਹ ਤਾਂ ਮੈਂ ਦੇਖ ਰਿਹਾ, ਮੈਂ ਮਗਰ ਤੁਹਾਡੇ ਆਉਂਦਾ ਤਾਂ ਪਿੱਛੇ ਮਾਂ ਵੀ ਜਾਦੂ ਮੰਤਰ ਕਰਤਾ ਮੁੰਡੇ ਨੇ ਕੋਈ। ਠੀਕ, ਇਹਦੇ ਕਿਹੜਾ ਪਤਾ ਲੱਗਣਾ ਉਹਨਾਂ ਨੂੰ।
ਪਤਾ ਕਿਹੜੇ ਲੱਗਿਆ ਸਕੂਟਰੀ ਦਾ?
ਪੂਰੀ ਆ ਕੇ ਪਤਾ ਲੱਗਿਆ।